ਗੁਨਾ, ਇਹ ਉੱਠ, ਬੂਈ ਕੋਲ ਆ ਗਏ, ਇਹ ਬੂਈ ਦਾ ਘਰ ਆ ਗਿਆ।
ਵੀ ਭੱਜ ਭੱਜ ਪਏ।
ਇਹ ਕੁੰਭਕਰਨ ਦਿੱਤੀ।
ਮੇਰਾ ਪੁੱਤ ਵੀ ਸਗੜਾ ਬੂਈ ਕੋਲ ਆ ਗਿਆ ਆਪਾਂ ਹੁਣ।
ਦੇਖ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਨਾ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਅੱਜ ਅਸੀਂ ਪਹੁੰਚੇ ਆਪਣੀ ਭੈਣ ਕੋਲ, ਛੋਟੀ ਕੋਲ। ਜਿਵੇਂ ਦੂਜੇ ਬਲੌਗ ਵਿੱਚ ਤੁਸੀਂ ਦੇਖਿਆ ਜੀ, ਅਸੀਂ ਘਰੋਂ ਤੁਰੇ ਤੇ
ਪਹੁੰਚੇ ਨਹੀਂ ਹੈਗੇ ਹਲੇ।
ਬਸ ਪਹੁੰਚ ਚੱਲੇ, ਭੈਣ ਦੇ ਘਰ ਦੇ ਕੋਲੇ ਖੜੇ ਅਸੀਂ। ਤੇ ਅਸੀਂ ਕੀ ਕਰਿਆ ਦੂਜੇ ਬਲੌਗ 'ਚ, ਮਤਲਬ ਕਿਹਾ ਤਾਂ ਵੀ ਭਾਈ ਅਸੀਂ ਉੱਥੇ ਨੂੰ ਚੱਲੇ ਆ ਆਪਣਾ ਬਰਿਆਲੀ ਨੂੰ ਭੈਣ ਕੋਲ ਨੂੰ। ਫਿਰ ਉਹ ਬਲੌਗ ਸਾਡਾ ਮਾਲਾ ਹੀ ਪੂਰਾ ਹੋ ਗਿਆ ਜੀ। ਮਾਲਾ ਤੁਹਾਨੂੰ ਪਤਾ ਉੱਥੇ ਟਾਈਮ ਲੱਗ ਗਿਆ, ਦੇਖ ਹੀ ਲੈਣਾ ਤੁਸੀਂ ਉਹ ਬਲੌਗ, ਸ਼ਾਇਦ ਦੇਖ ਹੀ ਲਿਆ ਹੋਵੇ, ਕਿਉਂਕਿ ਇਹ ਬਲੌਗ ਦਾ ਹੀ ਨਹੀਂ ਪਤਾ ਉਹ ਤੋਂ ਪਹਿਲਾਂ ਪੈਣਾ ਕਿ ਉਹ ਤੋਂ ਬਾਅਦ ਚੋਂ ਪੈਣਾ, ਹਨਾ? ਇਦਾਂ ਹੈ ਜੀ। ਤੇ ਪਹੁੰਚ ਗਏ ਭਾਈ ਹੁਣ ਦੀਦੀ ਕੋਲ। ਮਿਲੋ ਜੀ ਇੱਧਰ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੂਰ ਦੀ ਡਿਊਟੀ ਸਾਂਭੀ ਵੀ ਆ ਮੰਮੀ ਨੇ, ਨਿਆਣੇ ਦੋਹੇ ਸਾਡੇ ਸੌਂ ਗਏ। ਇੱਧਰ ਮਿਲੋ ਜੀ ਜੈਸਮੀਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਹਣੀ ਲੱਗਦੀ ਹੈ ਯਾਰ ਮੈਂ। ਕੈਮਰੇ 'ਚ ਜ਼ਿਆਦਾ ਪਤਾ ਲੱਗਦਾ ਨਾ ਜੀ, ਤਾਂ ਕਰਕੇ।
ਹਾਂ।
ਸੋ ਜੀ ਅੱਜ ਹੈਗਾ ਸਾਡੀ ਬੜੀ ਕੁੜੀ ਦਾ ਜਨਮ ਦਿਨ, ਠੀਕ ਹੈ, ਜਿਹਨੇ ਸਾਡੀ ਰੱਜੀ ਦੀਦੀ ਨੂੰ ਪਹਿਲੀ ਵਾਰੀ ਮੰਮੀ ਬਣਾਇਆ ਸੀ, ਹਨਾ? ਜਿਹੜਾ ਕਿ ਬਹੁਤ ਸਪੈਸ਼ਲ ਦਿਨ ਹੁੰਦਾ। ਜਿਵੇਂ ਹੁਣ ਸਾਡੀ ਹਰਗੁਣ ਨੇ ਮੈਨੂੰ ਮੰਮੀ ਬਣਾਇਆ, ਸਰਦਾਰ ਜੀ ਨੂੰ ਉਧਰ ਬਾਪੂ ਜੀ ਬਣਾਇਆ, ਹਨਾ? ਤੇ ਅਸੀਂ ਭਾਈ ਸੈਲੀਬ੍ਰੇਟ ਕਰਨ ਪਹੁੰਚੇ ਹੋਏ ਆ। ਪਹਿਲਾਂ ਤਾਂ ਸਾਡੀ ਨਾਲ ਸਲਾਹ ਜੀ ਹੋ ਗਈ ਵੀ ਚਲੋ ਵੀ ਮੇਰਾ ਜਿਵੇਂ ਹੁਣ ਸ਼ਿਲਾ ਚੱਲ ਰਿਹਾ ਨਾ, ਵੀ ਵਿੱਚ ਜਾਣਾ ਨਹੀਂ ਕੁਝ ਵੀ ਆ। ਚਲੋ ਫਿਰ ਇਹ ਗੱਲ ਕਹਿਣ ਲੱਗ ਗਏ ਵੀ ਮੈਨੂੰ ਕੁੜੀ ਦੇ ਬਹੁਤ ਅਸਿਸਟ ਜੀ ਕਰਿਆ, ਮਾਮੀ ਜੀ ਆ ਜਿਓ, ਆ ਜਿਓ, ਆ ਜਿਓ। ਫਿਰ ਕਿਹਾ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ। ਹੁਣ ਬਹੁਤ ਜ਼ਿਆਦਾ ਸਿਹਤ ਠੀਕ ਆ, ਇਸ ਕਰਕੇ ਹੁਣ ਜਿਵੇਂ ਸ਼ਾਪਿੰਗਾਂ 'ਚ ਵੀ ਘੁੰਮਦੇ ਫਿਰਦੇ ਆ, ਸਰੀਰ ਹੋਰ ਖੁੱਲੀ ਜਾਂਦਾ ਏ। ਨਾਲ ਥੋੜੇ ਜਿਹੇ ਦਿਨ ਰਹਿ ਗਏ, ਇਸ ਕਰਕੇ ਪੈ ਪੈ ਕੇ ਥੱਕ ਗਏ। ਤੁਹਾਨੂੰ ਪਤਾ ਮੈਂ ਪੈਣੇ ਵਾਲੀ ਤਾਂ ਤੁਹਾਨੂੰ ਦਿਖਦੀ ਨਹੀਂ ਹੈਗੀ। ਸੋ ਹੁਣ ਚੱਲੇ ਆ ਜੀ ਅਸੀਂ ਦੀਦੀ ਕੋਲ।
ਤੇ ਆਜੋ ਫਿਰ ਚੱਲਦੇ ਆ ਜੀ, ਹੁਣ ਤੁਹਾਨੂੰ ਮਿਲਦੇ ਆ ਭੈਣ ਕੋਲ ਜਾ ਕੇ ਤੇ ਕੱਟਦੇ ਆ ਫਿਰ ਕੇਕ ਬੜੀ ਭਾਣਜੀ ਦਾ। ਤੇ ਆਜੋ ਫਿਰ ਚੱਲਦੇ ਆ ਅੱਗੇ। ਲਓ ਜੀ, ਅਸੀਂ ਭਾਈ ਪਹੁੰਚ ਗਏ ਦੀਦੀ ਕੋਲ।
ਉਹ ਪਤਲੂ ਰਾਮ ਦੇਖ ਲਓ।
ਪਤਲੂ ਰਾਮ ਫਿਰਦਾ। ਮੈਨੂੰ ਲੱਗਦਾ ਦੀਦੀ ਭਾਈ ਅੱਜ ਹਰਗੁਣ ਦੀ ਸਾਡੀ ਦੀ ਪਹਿਲੀ ਐਂਟਰੀ ਆ ਦੀਦੀ ਕੋਲ।
ਹਾਂ, ਬੂਆ ਕੋਲ, ਹਾਂ,
ਬੂਆ ਕੋਲ। ਤੇ ਮੈਨੂੰ ਲੱਗਦਾ ਦੀਦੀ ਨੇ ਭਾਈ ਤੇਲ ਚੋਣਾ।
ਨਾ, ਦਾਦਕੇ ਬਾਅਦ ਚ ਜਾਣਾ, ਪਹਿਲਾਂ ਬੂਈ ਕੋਲ ਐਂਟਰੀ ਹੋ ਗਈ ਦੀ।
ਆ ਦੇਖੋ, ਇੱਕ ਗੱਲ ਹੈ ਸੋਚਣ ਦੀ, ਬਾਬਾ ਜੀ ਨੇ ਕਰਵਾਈ ਹੈ ਐਂਟਰੀ।
ਬਿਲਕੁਲ, ਹਾਂ, ਸਹੀ ਗੱਲ ਆ। ਹਜੇ ਦਾਦਕੇ ਐਂਟਰੀ ਹੋਈ ਨਹੀਂ ਆ, ਬੂਈ ਕੋਲ ਹੋ ਗਈ।
ਬੂਈ ਕੋਲ ਹੋ ਗਈ, ਦੇਖ ਲੈ।
ਹਾਂ।
ਉਹ ਦੇਖ।
ਲਓ ਜੀ ਭਾਈ, ਹੋ ਗਈ ਐਂਟਰੀ ਬੂਈ ਕੋਲ, ਹਰਗੁਣ ਦੀ ਪਹਿਲੀ ਐਂਟਰੀ ਹੈ।
ਕਿੱਥੇ ਆ ਗਿਆ ਮੇਰਾ?
ਤੇ ਮਿਲਦੇ ਆ ਭਾਈ ਫਿਰ ਦੀਦੀ ਹੋਰਾਂ ਨੂੰ ਸਾਰਿਆਂ ਨੂੰ ਬਾਹਰ ਨਿਕਲ ਕੇ।
ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਤੈਨੂੰ ਹੈਪੀ ਬਰਥਡੇ ਕਰੀਏ।
ਆ ਗਈ, ਆ ਗਈ।
ਮਾਸੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ।
ਹਾਂਜੀ ਠੀਕ ਆ ਜੀ।
ਮਾਮੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੇਰੇ ਪੁੱਤ ਦਾ ਹੈਪੀ ਬਰਥਡੇ ਅੱਜ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੱਫੀ ਬੰਦੀ।
ਲੋ ਭਾਈ, ਬੂਈ ਕੋਲ ਪਹਿਲੀ ਐਂਟਰੀ ਹੋਈ ਹੈ ਸਾਡੀ ਹਰਗੁਣ ਦੀ। ਠੀਕ ਹੈ।
ਹਾਂ।
ਉਹ ਕਰਮ ਵਾਲੀ ਆ ਭਾਈ, ਬੂਈ ਕੋਲ ਆਈ ਆ ਪਹਿਲਾਂ, ਹਲੇ ਦਾਦਕੇ ਗਈ ਨਹੀਂ ਦੇਖ ਲਓ ਇਹ।
ਹਜੇ
ਹਾਂ, ਬੂਆ ਕੋਲ ਕਿਹੜਾ ਮਾਰਿਆ ਦੇਖ ਲਓ ਇਹਨੇ।
ਹਲੇ ਪਹਿਲਾਂ ਇੱਧਰ ਹੀ ਗੇੜੇ ਵੱਜ ਰਹੇ ਆ ਇਹਦੇ।
ਦੇਖ ਲਾ ਭਾਈ,
ਉਹ ਦੀਦੀ ਕਹਿੰਦੇ ਥੋੜੀ ਜਿਹੀ ਢਿੱਲੇ ਆ, ਫਿਰ ਜ਼ੁਕਾਮ ਬੁਖਾਰ ਜਾ।
ਸਿਹਤ ਜੀ ਨਹੀਂ ਠੀਕ ਹੈਗੀ, ਤਾਂ ਕਰਕੇ ਫਿਰ ਭਾਬੀ ਕਹਿੰਦੀ
ਅੱਛਾ ਅੱਛਾ,
ਮੌਸਮ ਚੇਂਜ ਹੋ ਰਿਹਾ ਨਾ ਦੀਦੀ।
ਭਾਈ ਸਾਡੀ ਛੋਟੀ
ਠੀਕ ਹੈ।
ਆ ਜਾ।
ਭੈਣ ਦੇ ਵੀ ਧੌਲੇ ਆ ਗਏ ਦੱਸ।
ਹੋਰ ਆਣੇ ਨੀ। ਭਾਜੀ ਸਤਿ ਸ਼੍ਰੀ ਅਕਾਲ।
ਪਰੋਲਾ ਸਾਹਿਬ ਦੀ ਡਿਊਟੀ ਲੱਗੀ ਵੀ ਇੱਧਰ ਅੱਜ ਮੇਰੇ ਵਾਲੀ।
ਉਹ ਬਾਈ ਘਰੇਲੂ ਸਮਾਨ ਮੈਂ ਲਿਆਉਣਾ ਪੈਂਦਾ।
ਵਧੀਆ ਵਧੀਆ ਭਾਜੀ ਵਧੀਆ।
ਚਲੋ ਠੀਕ ਆ, ਠੀਕ ਆ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਮਾਸੀ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ?
ਹਾਂਜੀ।
ਸਾਡੀ ਬਰਥਡੇ ਗੱਲ ਭਾਈ।
ਹਾਂ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੇਰਾ ਸੁੱਖੂ ਰਹਿ ਗਿਆ।
ਭਾਈ, ਸਾਰੇ ਵਿਸ਼ੇਸ਼ ਦਿਓ ਇਹਨੂੰ।
ਆ ਸੁੱਖੀ ਡਾਰਲਿੰਗ ਆਪਣਾ ਕੈਮਰਾਮੈਨ,
ਮੇਰੇ ਸੁੱਖੀ ਰਹਿ ਗਈ ਭਾਈ।
ਹਾਂ,
ਆਪਣਾ ਕੈਮਰਾ ਹਾਂ।
ਜੀ ਸਾਰਿਆਂ ਨੂੰ।
ਇਹ ਮੇਰਾ ਸੁੱਖੂ ਰਹਿ ਗਿਆ।
ਹਾਂ।
ਸਤਿ ਸ਼੍ਰੀ ਅਕਾਲ। ਉਹ ਦੇਖੀ ਕਿ ਪਿੱਛੇ ਵੀ
ਇੱਕ ਆਹ
ਇੱਕ ਆ ਫਿਰਦਾ,
ਖੜਾ ਬੰਬ ਚਲਾ ਰਿਹਾ।
ਵਿਆਹੁਣ ਲਾਇਕ ਭਾਈ ਮੁੰਡਾ ਹੋਇਆ ਪਿਆ, ਕੁੜੀ ਹੋਈ ਦੱਸ ਦਿਓ ਸਾਨੂੰ ਛੇਤੀ, ਅਸੀਂ ਵਿਆਹ
ਹਾਂ।
ਇਹਨੂੰ ਤਾਂ ਪਟਾਕਿਆਂ ਦੀ ਪਈ ਵੀ, ਅਗਲਾ ਆਪਣੇ ਬੰਬ ਲੱਗਿਆ ਵਾ ਚਲਾਉਣ।
ਕਰਨਾ ਏ।
ਆ ਰੱਖ ਲਵਾਂ ਪੁੱਤ ਕਾਕਾ?
ਓਏ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਵੀਡੀਓ ਚ।
ਯਾਰ ਵੱਜਦਾ ਤਾਂ ਹੈ ਨਹੀਂ ਕੋਈ ਤੇਰੇ ਤੇ।
ਮੈਂ ਰੱਖ ਲਵਾਂ ਪੁੱਤ?
ਹੈਂ?
ਨਾ। ਕਾਕਾ ਰੱਖ ਲਵਾਂ ਪੁੱਤ? ਇੱਧਰ ਦੇਖ।
ਵੀਰ ਜੀ ਦੱਸਦੀ ਆ ਉਹਨੂੰ ਹਰਗੁਣ ਨੂੰ ਇਹ।
ਅੱਛਾ, ਮੈਂ ਰੱਖ ਲਵਾਂ ਇਹਨੂੰ? ਹੈਂ? ਮੂੰਹ ਦੇਖ ਲੈ। ਰੱਖ ਲਵਾਂ ਮੈਂ? ਉਹ ਸੋਹਣੇ, ਉਹ ਸੋਹਣੇ, ਮੂੰਹ ਦੇਖ ਲੈ। ਉੱਤਰ ਨਾ, ਉੱਤਰ ਨਾ। ਚੱਲ ਤਾਰ ਦੇ ਬਸ।
ਚੱਲ ਐਂ ਕਰੋ, ਤੁਸੀਂ ਕਾਕਾ ਰੱਖੇ ਲਓ।
ਮੈਂ ਰੱਖ ਲੈਣਾ ਪੁੱਤ, ਠੀਕ ਹੈ?
ਇਹਦਾ ਤਾਂ ਸਾਹ ਨਹੀਂ ਖਾਂਦੇ ਇਹ, ਦੇਖ ਲਓ ਨਾ ਸ਼ੁਭ ਖਾਵੇ ਨਾ ਇਹ ਖਾਵੇ।
ਰੱਖ ਲਈਏ, ਰੱਖ ਲਈਏ, ਰੱਖਣਾ ਦੇਖ ਕੇ ਆ।
ਹਾਂ,
ਚਲੋ ਫਿਰ ਵੀਰ ਆ ਗਏ, ਚਲੋ ਚਲੋ ਵੀਰ ਆ ਗਏ ਪੁੱਤ, ਚਲੋ ਜੀ।
ਨਿਆਣੇ ਨੂੰ ਭਾਈ ਨਿਆਣੇ, ਹਾਣ ਨੂੰ ਹਾਣ ਪਿਆਰਾ, ਕਹਿੰਦੇ ਨਹੀਂ ਹੁੰਦੇ ਹਾਣ ਨੂੰ ਹਾਣ ਪਿਆਰਾ, ਉਹ ਕੰਮ ਆ।
ਹਾਂ, ਸਹੀ ਗੱਲ ਆ। ਇਹ ਤਾਂ ਕਾਕਾ ਹੀ ਦੱਸਦੀ ਹੈ, ਕਾਕਾ ਹੀ ਦੱਸਦੀ ਆ ਅੱਗੋਂ।
ਹੈਂ ਵੀਰ ਜੀ, ਵੀਰ ਜੀ ਕਹਿੰਦੀ ਆ ਹਰਗੁਣ ਨੂੰ।
ਵੀਰ ਜੀ, ਵੀਰ ਜੀ ਕਹਿੰਦੀ ਹਾਂ।
ਇਹਨੂੰ ਆਏ ਆ ਵੀ ਜਿੱਦਾਂ ਦੂਆ ਵੀਰ ਜੀ ਛੋਟਾ ਏ, ਵੀ ਇਹ ਵੀ ਵੀਰ ਜੀ।
ਮੈਂ ਕਿਹਾ ਤੇਰੇ ਦਾਦਕੇ ਐਂਟਰੀ ਬਾਅਦ ਚ ਹੋਣੀ, ਬੂਈ ਕੋਲ ਪਹਿਲਾਂ ਹੋ ਗਈ।
ਹਾਂ,
ਰੰਗ ਸੋਹਣਾ ਹੋਇਆ ਵਾ।
ਆ ਜਾਓ ਅੰਦਰ ਨੂੰ, ਆ ਜਾਓ। ਮਨਵੀਰ ਆ ਜਾ ਪੁੱਤ। ਉਹ ਵੀ ਹੋ ਗਿਆ ਨਾ।
ਐਨ ਮੁੜ ਗਈ ਘਰ ਦੀ ਗੱਲਬਾਤ।
ਬਾਕੀ ਤਾਂ ਸਾਰਾ ਉਹੀ ਇੱਕ ਕਮਰੇ ਵਿੱਚ ਨਹੀਂ ਕਰਵਾਇਆ ਇੱਧਰ।
ਭਾਈ ਦੀਦੀ ਨਾਲ ਤੇ ਰੰਗ ਵਾਲੇ ਰਾਤ ਨੂੰ ਆਉਂਦੇ ਹੁੰਦੇ।
ਹਾਂ, ਸਹੀ ਗੱਲ ਆ।
ਜੇ ਉਹਨਾਂ ਕੋਲ ਦਿਨ ਚ ਕਿਤੇ ਹੋਰ ਤਾਂ ਹੁਣ ਦੀਦੀ ਨਾਲ ਦੀਵਾਲੀ ਤੇ ਦੀਵਾਲੀ ਤੇ
ਪਤਾ ਗੱਲ ਕਿਆ ਏ, ਉਦੋਂ ਦੀਵਾਲੀ ਦਾ ਜ਼ੋਰ ਤਾਂ।
ਤਾਂ ਕਰਕੇ ਹਾਂ।
ਹਾਂ, ਉਦਾਂ ਰੰਗ ਗਲ ਐਨ ਗੱਲਬਾਤ ਬਣ ਗਈ ਹਨਾ।
ਹਾਂ, ਵਧੀਆ ਹੋ ਗਿਆ ਹੁਣ।
ਇੱਧਰ ਭਾਈ ਪਿੰਕ ਕਲਰ ਆ ਗਿਆ, ਇੱਧਰ ਵੀ ਆਹ ਸੇਵੇਂ ਕਰਾਤਾ ਦੀਦੀ।
ਨਹੀਂ, ਇਹ ਹਲਕਾ ਜਾਮਣੀ ਆ। ਉਹ ਗੁਲਾਬੀ ਹੈ, ਜਾਮਣੀ ਹੈ।
ਅੱਛਾ,
ਇਹ
ਹਲਕਾ ਜਿਹਾ ਫਰਕ ਲੱਗਦਾ ਨਾ, ਹਲਕਾ ਜਿਹਾ ਫਰਕ ਆ। ਤੇ
ਭਾਈ ਸਾਡੇ ਵਿਊਅਰਸ ਨੇ ਰਸੋਈ 'ਚ ਕਿਹਾ ਤਾਂ, ਰਸੋਈ 'ਚ ਉਹ ਕਹਿੰਦੇ ਇੰਨੀ ਛੇਤੀ ਨਹੀਂ ਹੋਣਾ ਰੰਗ, ਵੀ ਸਾਰਾ ਨਾ ਤਾਰਨਾ ਪੈਣਾ, ਪਹਿਲਾਂ ਪੁੱਟੀ ਕਰਨੀ ਪੈਣੀ ਸੀ ਵੀ ਫੇਰ ਰੰਗ ਚੇਂਜ ਹੋਊਗਾ।
ਅੱਛਾ।
ਫੇਰ ਦੀਦੀ ਵੀ ਕਹਿਣ ਲੱਗ ਗਏ, ਸਾਡੇ ਵਿਊਅਰਸ ਨੇ ਕਿਹਾ, ਦੀਦੀ ਕਮੈਂਟਾਂ ਦਾ ਧਿਆਨ ਰੱਖਦੇ ਨਾ ਵੀ ਸਾਡੀ ਫੈਮਿਲੀ ਕਿਆ ਕਹਿੰਦੀ ਆ।
ਹਾਂ।
ਜੇ ਪਿਆਰ ਆ ਤਾਂ ਹੀ ਕੋਈ ਸੁਜੈਸ਼ਨ ਦਿੰਦਾ ਵੀ ਦੀਦੀ ਏਦਾਂ ਕਰ ਸਕਦੇ ਹੋ ਤੁਸੀਂ।
ਹਾਂ, ਅਗਲੇ ਵਾਰੀ ਜਦੋਂ ਕਰਵਾਉਂਗੇ ਉਹ ਕਹਿੰਦੇ ਫਿਰ ਸਾਰਾ ਪੁੱਟੀ ਉਹ ਕਰਕੇ ਨਾ ਦੁਬਾਰਾ ਕਰਕੇ ਫਿਰ ਕਰੂੰਗੇ।
ਆ ਫਿਰ ਮੁੰਡੇ ਦਾ ਵਿਆਹ ਕਰਨਾ ਹੀ ਆਪਾਂ ਨੇ ਥੋੜੇ ਟਾਈਮ ਤੱਕ। ਅਸੀਂ ਵੀ ਜਾਂਦੇ।
ਇਹਦਾ ਭਾਈ ਵਿਆਹ ਵੀ ਕਰਨਾ, ਸਹੀ ਗੱਲ।
ਕਰਨਾ ਹੀ ਆ।
ਹਾਂ।
ਨਾ, ਇਹ ਤਾਂ ਪਹਿਲਾਂ ਵੀ ਦੀਦੀਆਂ ਦਾ ਕੰਮ ਆ। ਇਹਨਾਂ ਦਾ ਪਾਹੁਣੇ ਦੇ ਪਾਸੇ ਆ ਕੇ ਬਹਿ ਜਾਣਾ।
ਹੈਂ? ਆਹੋ।
ਨਾ ਭਾਈ, ਅਸੀਂ ਪਹਿਲਾਂ ਕੁੜੀਆਂ ਦਾ ਕਰਨਾ।
ਤੇ ਇੱਧਰ ਹੋ ਗਿਆ ਜੀ ਰਸੋਈ ਦਾ ਕਲਰ। ਹੈਂ? ਨਹੀਂ, ਉਹ ਠੀਕ ਲੱਗਦਾ, ਚਲੋ ਇਹ ਵੀ।
ਹਾਂ, ਇੰਨਾ ਵੈਸੇ ਗੂੜਾ ਨਹੀਂ ਫਿੱਕਾ ਕਰਤਾ ਉਹਨਾਂ ਨੇ ਥੋੜਾ ਜਿਹਾ ਫਿਰ ਵੀ।
ਹਾਂ।
ਪਰ ਉਹ ਕਹਿੰਦੇ ਅਗਲੀ ਵਾਰੀ ਫਿਰ ਇਹ ਜਿਹਾ ਫਿੱਕਾ ਜਮੀ ਹੋ ਗਿਆ।
ਉਹ ਰਸੋਈ ਖੁੱਲੀ ਡੁੱਲੀ ਬਥੇਰੀ ਆ ਦੀਦੀ।
ਰਸੋਈ ਖੁੱਲੀ ਬਹੁਤ।
ਹੈਂ? ਬਹੁਤ ਖੁੱਲੀ ਆ ਭਾਈ।
ਹੋਈ ਆ ਪੂਰੀ।
ਹਾਂ।
ਚਲੋ, ਚੱਲਦੇ ਹਾਂ।
ਨਹੀਂ, ਪਟਾਕੇ ਚਲਾਉਂਦਾ ਪੁੱਤ।
ਆ ਜਾ ਪੁੱਤ।
ਚਲੋ ਨਾ,
ਚਲੋ।
ਆ ਵੀ।
ਕਿੰਨੀ ਕਿਸਮਤ ਵਾਲੀ ਆ ਨਾ।
ਹੋਰ ਕਿਆ? ਆ ਵੀ ਜੰਪ।
ਮੇਰੇ ਪੁੱਤ ਨੇ ਮੇਰੇ ਘਰੇ ਪੈਰ ਪਾਇਆ ਪਹਿਲਾਂ।
ਹਾਂ, ਸਹੀ ਆ।
ਖਾਣ ਵੀ ਲਾ ਦੇਣੀ ਮੈਂ ਉੱਠਣਾ ਨਹੀਂ।
ਉਹ ਮੇਰੇ ਸੋਹਣੇ ਲੱਡੂ।
ਹੁਣ ਨਿਆਣਿਓ ਗੱਲ ਸੁਣ ਲਓ, ਸੁੱਖੀ ਕਿੱਥੇ ਆ? ਉਹਨੂੰ ਕਹ ਜੇ ਹੁਣ ਪੈਨ ਪੈਨਸਲ ਫੇਰੀ ਨਾ ਕੰਧ ਪਰ, ਫਿਰ ਦੇਖੀਂ।
ਇਹ ਸੁੱਖੀ ਨੂੰ ਪਤਾ ਨਹੀਂ ਕਾਹਤੇ ਆਦਤ ਦੀ ਪੈਨਸਲ ਫੇਰਨ ਦੀ ਇੰਨੀ ਬੜੀ ਹੋ ਕੇ ਵੀ।
ਹੋਰ ਮੈਂ ਤਾਂ ਆਪ ਹੈਰਾਨ।
ਬਹੁਤ ਕਰਦੀ ਸੀ ਵੀ ਮੈਂ ਨਾਂ ਲਿਖ ਦੇਵਾਂ ਆਪਣਾ, ਆਹ ਕਰ ਦੇਵਾਂ, ਐਂ ਕਰ ਦੇਵਾਂ। ਉਹਨੂੰ ਆਦਤ ਹੁੰਦੀ ਸੀ।
ਲੈ ਦੱਸ।
ਜਿੱਦਾਂ ਕੋਈ ਚੀਜ਼ ਯਾਦ ਨਹੀਂ ਰਹਿਣੀ, ਉਹਨੇ ਕੰਧਾਂ ਪਰ ਲਿਖ ਦੇਣੀ ਆ।
ਛੋਟੇ ਨਿਆਣੇ ਲਿਖਦੇ ਹੁੰਦੇ ਸੀ ਪਹਿਲਾਂ।
ਦੱਸ।
ਇੱਕ ਵਾਰੀ ਮੈਂ ਲਵਾਇਆ ਮਨਵੀਰ ਦੇ ਉਹਦਾ ਟੈਟਨਸ ਦਾ ਟੀਕਾ, ਇਹਨੇ ਨਾ ਹੱਥ 'ਚ ਨਾ ਲੋਹੇ ਦੀ ਉਹ ਸੂਈ ਪਤਾ ਨਹੀਂ ਕਿਆ ਮਾਰ ਲਿਆ। ਮੈਂ ਕਿਹਾ ਵੀ ਟੈਟਨਸ ਦਾ, ਉਹ ਕਹਿੰਦਾ ਵੀ 6 ਮਹੀਨੇ ਦੇ ਨਾ ਟੈਟਨਸ ਦਾ ਟੀਕਾ ਲਵਾਇਆ ਸੀਗਾ। ਤਾਂ ਡਾਕਟਰ ਕਹਿੰਦੇ, ਹਾਂ, ਉਹ ਕਹਿੰਦੇ ਵੀ 3 ਮਹੀਨੇ ਦਾ ਹੁੰਦਾ ਹੈ ਵੀ ਜਾਂ 6 ਮਹੀਨੇ ਦਾ ਵੀ ਹੁੰਦਾ, ਪਰ 3 ਮਹੀਨੇ ਦਾ ਵੀ ਹੁੰਦਾ। ਅਸੀਂ 3 ਮਹੀਨੇ ਦਾ ਲਵਾਇਆ ਤਾਂ। ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਕਾਪੀ ਪਰ ਕਿਤੇ ਲਿਖ ਦੋ ਵੀ ਤੂੰ ਕਾਪੀ ਵੀ ਅਸੀਂ ਲਾਈ ਵੀ ਕਾਸੀ ਜੇ ਜ਼ਰੂਰੀ ਕੰਮ ਲਿਖਣਾ। ਇਹਨੇ ਚੱਕ ਕੇ ਕੰਧ ਪਰ ਲਿਖਤਾ।
ਲੈ ਦੱਸ। ਹੈਂ? ਇਹ ਕੰਮ ਨਹੀਂ ਕਰੀਦੇ ਹੁੰਦੇ।
ਨਹੀਂ ਚੰਗੇ ਲੱਗਦੇ ਇੱਕਣਾ।
ਹੋਰ ਕਿਆ, ਨਿਆਣੀ ਆ ਤੂੰ। ਹੁਣ ਦੇਖ ਲੈ ਕਿੰਨਾ ਸੋਹਣਾ ਲੱਗਦਾ ਐਨ ਘਰ ਵਧੀਆ।
ਪਹਿਲਾਂ ਨਾਲੋਂ ਵੀ ਜ਼ਿਆਦਾ ਰੰਗ ਸਾਫ਼ ਹੋ ਗਿਆ ਨਾ।
ਹੈਂ? ਹਾਂ, ਹਾਂ।
ਹਰਗੁਣ ਦਾ ਰੰਗ ਤਾਂ ਪਹਿਲਾਂ ਹੀ ਸਾਫ਼ ਹੈ।
ਹਾਂ, ਹੋਰ ਸਾਫ਼ ਹੋ ਗਿਆ ਸਮਾਂ।
ਹੋਰ ਜ਼ਿਆਦਾ ਸਾਫ਼ ਹੋ ਗਿਆ।
ਗਰਮੀ ਬਹੁਤ ਮੰਨਦੀ ਆ। 5 ਨੰਬਰ ਪੱਖਾ ਪਾਊਗਾ ਤਾਂ ਟੀਕੇ ਪੈਣਾ, ਨਹੀਂ ਗਿੱਲੀ ਹੋ ਜਾਣਾ, ਗਿੱਲੀ ਹੋ ਜਾਣਾ।
ਅੱਛਾ।
ਕੰਬਲ ਦੇ ਦਿੰਦੇ ਆ ਵੀ ਉਹ ਹਵਾ ਲੱਗ ਜਾਣੀ ਨਾ, ਉਹ ਵੀ ਨਹੀਂ ਦਿੰਦੇ। ਤਾਂ ਵੀ ਰੋੜ ਰਾੜ ਚੱਕ ਦੇਣੇ।
ਨੂਰ ਵਾਂਗੂ, ਨੂਰ ਕਿਹੜਾ ਲੰਦੀ ਜਮਾਂ ਵੀ।
ਕਿਹੜਾ ਲੰਦੀ ਆ, ਮੈਂ ਤਾਂ ਦੋ ਵਾਰ ਰੱਖਦੀ ਪੱਖਾ।
ਨੂਰ ਵੀ ਨਹੀਂ ਲੰਦੀ ਜਮਾਂ ਵੀ ਕੱਪੜਾ।
ਰੱਖ ਕੇ ਤਾਂ ਮੈਂ ਤਿੰਨ ਇੱਕ ਵਾਰ ਕਰਿਆ, ਮੈਂ ਤਾਂ ਉਹ ਵੀ ਬੰਦ ਕਰਤਾ।
ਜਿਵੇਂ ਹੁਣ ਆਪਾਂ ਰਾਤ ਨੂੰ ਆਪਾਂ ਆਪਣੇ ਕੋਲ ਨੂੰ ਲਾ ਕੇ ਪੈਂਦੇ, ਆਏਂ ਧੱਕੇ ਮਾਰਦੀ ਵੀ ਹਟ ਜਾ ਪਿੱਛੇ। ਆਏਂ ਕਰਦੀ ਆ ਇਹ।
ਨਿਆਣੇ ਤਾਂ ਫੇਰ ਬਾਈ ਏਦਾਂ ਹੀ ਆ।
ਹਾਂ।
ਮੂੰਹ ਨਹੀਂ ਲਾਣਾ, ਸਿਰ ਪਰ ਬਸ ਮੱਥੇ ਪਰ ਕਰ ਲਓ। ਹੋਰ ਮਾਸੀ ਜੀ ਠੀਕ ਤੇ ਨਾ?
ਸਭ ਠੀਕ ਠਾਕ ਆ ਜੀ।
ਨਹੀਂ, ਕਾਹਦਾ ਸਹੇਲੀ ਦਾ ਵਿਆਹ?
1-2 ਤਰੀਕ ਦਾ ਜੀ।
1-2 ਦਾ।
ਮੇਰਾ ਪਾਣੀ ਹੈ।
ਤੁਸੀਂ ਅੱਜ ਨੇ ਸਾਰੇ ਚੁੱਪ ਕਰ ਦਿੰਦੇ, ਪਤਾ ਨਹੀਂ ਤੁਹਾਡਾ ਡਰ ਹੈ, ਪਤਾ ਨਹੀਂ ਕਿਆ ਹੈ।
ਲੈ ਦੱਸ।
ਲੈ ਦੱਸ, ਕਿਆ ਦੱਸੀਏ?
ਮੇਰਾ ਕਾਹਦਾ ਡਰ ਆ?
ਹਾਂ, ਇਹ ਗੱਲ।
ਲਓ ਪਹਿਲਾਂ ਪੀਓ, ਠੰਡਾ ਪੀਓ।
ਤੁਹਾਨੂੰ ਡਰਨਾ ਚਾਹੀਦਾ। ਮੈਂ ਤਾਂ ਬੁੱਕੇ ਪੀਣਾ ਨਹੀਂ ਹੈਗਾ, ਇੱਧਰ ਦੀਦੀ ਨਾਲ।
ਇਹ ਨਹੀਂ ਪੀਂਦੀ ਬੁੱਕੇ, ਦੀਦੀ ਨਹੀਂ ਪੀਂਦੀ ਤੇ ਮਾਮੀ ਨਹੀਂ ਪੀਂਦੀ, ਦੀਦੀ ਕਹਿ।
ਮੈਂ ਵੀ ਨਹੀਂ ਪੀਂਦੀ, ਗੱਲ ਤਾਂ ਸਹੀ ਹੋ ਗਈ ਹੈ।
ਬੂਆ ਲਿਆ ਦੇ, ਡਿਊ ਲਿਆ ਦੇ।
ਨਾ ਦੀਦੀ।
ਲਓ ਜੀ, ਪ੍ਰਾਹੁਣਾ ਸਾਹਿਬ ਨੂੰ ਮਿਲੋ ਹੁਣ। ਪਹਿਲਾਂ ਪ੍ਰਾਹੁਣਾ ਸਾਹਿਬ, ਸਤਿ ਸ੍ਰੀ ਅਕਾਲ ਵੀ ਲੱਗ ਕੇ।
ਜੀ।
ਪ੍ਰਾਹੁਣਾ ਸਾਹਿਬ ਜਦ ਬਿਜੀ ਤੇ।
ਭਾਜੀ ਕਿਆ ਕਰੇ ਬਈ, ਘਰੇਲੂ ਕੰਮ ਤੈਨੂੰ ਪਤਾ ਹੀ ਹੈ।
ਉਹ ਤਾਂ ਫਿਰ ਨਹੀਂ, ਮੈਂ ਤਾਂ ਆਪ ਇਹ ਕੰਮਾਂ 'ਚ ਨੂੰ ਲੰਘਦਾ।
ਮੈਂ ਨਿਆਣੇ ਛੱਡ ਕੇ ਆ ਕੇ ਪਹਿਲਾਂ ਉਹੀ ਕੰਮ ਕਰਿਆ ਆਉਂਦੇ ਆਉਂਦੇ ਨੇ।
ਵੀ ਸਬਜ਼ੀ ਉਹ ਲੈ ਕੇ ਚੱਲੀ।
ਮੈਨੂੰ ਆਰਡਰ ਆ ਕੇ ਕਹਿੰਦੇ ਵੀ ਆਹ ਸਮਾਨ ਲੈ ਕੇ ਆ, ਛੇਤੀ ਰਹੀ ਕਰਾਂ ਫੇਰ ਆਈ।
ਹਾਂ।
ਫੇਰ ਮੁੜਿਆ।
ਭਾਜੀ ਨੂੰ ਵੀ ਵਧਾਈਆਂ ਦੋ ਵੀ ਪਹਿਲੀ ਵਾਰ ਤੁਸੀਂ ਬਾਪ ਬਣੇ ਤੇ ਅੱਜ ਵਾਲੇ ਦਿਨ 'ਚ।
ਹਾਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂ ਭਾਈ, ਤੁਹਾਨੂੰ ਵਧਾਈਆਂ ਜੀ, ਅੱਜ ਰਮਨ ਦਾ ਜਨਮ ਦਿਨ ਆ।
ਹਾਂਜੀ।
ਅੱਜ ਦੇ ਦਿਨ ਚੀਜ਼ਾਂ ਨੂੰ ਪਹਿਲੀ ਵਾਰ ਬਾਈ ਬਾਪ ਬਣਨ ਦੀ ਖੁਸ਼ੀ ਮਿਲੀ ਸੀ।
ਪਹਿਲੀ ਵਾਰੀ।
ਹੈਂ? ਤੇ
ਜਿਹੜੀ ਕਿ ਹੁਣ ਤੁਸੀਂ ਫੀਲ ਕਰ ਸਕਦੇ ਹੋ।
ਬਿਲਕੁਲ ਹਾਂ, ਉਹ ਆਪਾਂ ਫੀਲ ਕਰ ਸਕਦੇ ਹਾਂ ਵੀ ਬਾਈ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਆ।
ਪਾਪਾ ਕਹਿਣੇ ਵਾਲੀ ਆਈ ਸੀ।
ਹਾਂ।
ਹਾਂ ਪੁੱਤ।
ਤੇ ਆ ਦੇ ਇੱਧਰ ਹੱਸਣ ਲੱਗੀ ਵੀ ਆ, ਦੇਖੀ ਹੱਸਦੀ ਵੀ।
ਅਰਗੁਨ, ਲੈ ਹਟ ਜੋ।
ਲੱਡੂ ਸਾਡਾ।
ਇਹ ਹਰਗੁਣ।
ਹੁਣ ਤਾਂ ਭਾਈ ਅਗਲੀ ਵੈਸੇ ਬੂਈ ਭਾਗਾਂ ਵਾਲੀ ਆ।
ਹੋਰ ਪਹਿਲੀ ਵਾਰ ਬੂਈ ਦੇ ਘਰ ਗੇੜਾ
ਬੂਈ ਦੇ ਘਰ ਬੂਈ, ਮੇਰੀ ਗੱਲ ਸੁਣ, ਮਾੜਾ ਜਿਹਾ ਚੱਕ ਕੇ ਦੇਖ। ਮਾਸੀ ਕਹਿੰਦੀ ਰੱਜੀ ਦੀਦੀ ਕਹੂੰਗੀ ਕਿੰਨੀ ਸੋਹਣੀ ਫਰਾਕ ਪਾਈ ਪਈ ਆ, ਦੇਖ ਫਰਾਕ ਪਾ ਕੇ ਆਈ ਹੈ।
ਅੱਛਾ।
ਭਾਈ ਬੂਟ ਦੇਖ।
ਮਾਸੀ ਨਾਲ ਦਾ ਬੂਟ ਹੈ।
ਮਾਸੀ ਸਪੈਸ਼ਲ ਚੁਣ ਚੁਣ ਕੇ ਚੀਜ਼ਾਂ ਲੈ ਕੇ ਆਈ ਹੈ ਇਹਨੂੰ ਚੁਣ ਚੁਣ ਕੇ।
ਸਹੀ ਗੱਲ ਆ।
ਨਾਨੀ ਵੀ।
ਉੱਠ ਜਾ, ਉੱਠ ਜਾ।
ਉਹ ਦੇਖੋ ਪੁੱਤ, ਬੂਜੀ ਕੋਲ ਆ ਗਏ, ਦੇਖੋ ਉੱਠ ਕੇ।
ਕੱਦਾ ਸੁੱਤਾ ਪਿਆ ਲੱਡੂ ਜਿਹਾ।
ਦੇਖੋ ਸੋਹਣੇ ਜੇ।
ਪਹਿਲਾਂ ਬੂਈ ਕੋਲ ਇਹਨੂੰ ਐਂਟਰੀ ਕਰੀ ਹੈ ਛੋਟੀ ਕੋਲ।
ਹਾਂ।
ਬੜੀ ਕੋ ਫਰਜ਼ ਬਣਦਾ ਤਾ ਪਹਿਲਾਂ ਜਾਣਾ ਚਾਹੀਦਾ, ਪਹਿਲਾਂ ਬੂਈ ਕੋ ਛੋਟੀ ਕੋਲ ਆਈ ਹੈ।
ਚਲੋ।
ਮੈਂ ਬੂਈ ਕੋ ਛੋਟੀ ਕੋ ਜਾਣਾ ਕਹਿੰਦੀ ਪਹਿਲਾਂ।
ਹਾਂ, ਇਹ ਭਾਈ।
ਦੇਖ ਕਿੰਨੇ ਸੋਹਣੇ ਬੂਟ ਪਾਏ ਵੇ, ਕਿੰਨੀ ਸੋਹਣੀ ਫਰਾਕ ਆ, ਹੈ ਨਾ?
ਲੈ ਹੋਰ।
ਮੇਰਾ ਪੁੱਤ ਜੀ, ਉੱਠੋ ਪੁੱਤ, ਹਰਗੁਣ, ਓ ਹਰਗੁਣ, ਉੱਠ ਜੋ, ਉੱਠ ਜੋ, ਉੱਠ ਜੋ।
ਉੱਠ ਵੀ ਨਹੀਂ ਹੈ।
ਰਾਤ ਨੂੰ ਇਹਨਾਂ ਨੂੰ ਉਠਾਏ ਹੋਏ, ਕਿਹੜੇ ਉੱਠਦੇ ਹੋਏ
ਉਹੀ ਕੰਮ ਹੈਗਾ ਵੀ ਰਮਨ ਕਿਹੜਾ ਉੱਠੇ ਕਰਦੀ ਸੀ।
ਹਾਂ।
ਦਿਨ ਵਿੱਚ, ਰਾਤ ਨੂੰ ਰਾਤ ਪਾਉਂਦੀ ਸੀ।
ਇਹ ਤਾਂ ਰਾਤ ਨੂੰ ਵੀ ਤੰਗ ਕਰਦਾ।
ਜਮਾ ਵੀ ਨਹੀਂ, ਇੱਕ ਵਾਰ ਉੱਠਣਾ ਜਾਂ ਦੋ ਵਾਰ ਬਸ।
ਮੈਂ ਤਾਂ ਦੁੱਧ ਤਾਂ ਨਿਆਣੇ ਨੇ ਪੀਣਾ ਹੀ, ਗਿੱਲਾ ਹੋਣਾ ਤਾਂ ਰੋਣਾ ਹੈ।
ਨਾ, ਇਹ ਤਾਂ ਖੇਲਦੀ ਹੈ ਰਾਤ ਨੂੰ।
ਜਮਾ ਵੀ ਨਹੀਂ, ਪੁੱਛ ਕੇ ਦੇਖੇ ਮਾਸੀ।
ਹੁਣ ਲੱਗ ਗਈ ਹੋਣੀ, ਮੇਰੇ ਕੋਲ ਤਾਂ ਖੇਲੀ ਦੋ ਕੁ ਦਿਨ ਜਦ।
ਹੁਣ ਤੇ ਥੋੜੇ ਥੋੜੇ ਸੋਝੀ ਵੀ ਆਈ ਜਾਂਦੀ।
ਪਿੱਛੇ ਤੇ ਫਰਾਕ ਤਾਰ ਦੇ।
ਨਾ ਕਾਹਦੀ ਵੀ।
ਆਹ ਦੇਖ।
ਲੱਡੂ ਆ ਇਹ, ਲੱਡੂ ਸਾਡਾ ਲੱਡੂ ਭਾਈ।
ਇਹ ਫਾਕੂ ਫਾਕੂ ਪਾ ਕੇ ਆਇਆ।
ਹੁਣ ਖੋਲੀ ਅੱਖਾਂ।
ਫਾਕੂ ਫਾਕੂ ਆਇਆ, ਫਾਕੂ ਫਾਕੂ।
ਇਹ ਰੌਣਕ ਹੋ ਜਾਂਦੀ, ਰੌਣਕ ਆ ਗਈ।
ਹਰਗੁਣ।
ਰੌਣਕ ਆ ਗਈ, ਇਹ ਰੌਣਕ।
ਹਰਗੁਣ, ਉੱਠ ਜਾ ਪੁੱਤ।
ਛੋਟਾ ਬਲੌਗਰ ਹੈ ਜੀ।
ਉੱਠਦਾ ਹੀ ਨਹੀਂ ਸੋਹਣਾ ਜਿਹਾ, ਉੱਠਦਾ ਹੀ ਨਹੀਂ। ਉਹ
ਲੱਡੂ ਸਾਡਾ ਲੱਡੂ।
ਉਹ ਲੱਡੂ।
ਦੀਦੀ ਦਾ ਬਰਥਡੇ ਮਨਾਉਣ ਆਇਆ, ਦੱਸ ਬੂਜੀ ਨੂੰ।
ਹਾਂ।
ਅੱਜ ਦੀਦੀ ਨੂੰ ਹੈਪੀ ਬਰਥਡੇ ਕਰਨਾ ਹੈ ਸੋਹਣਾ ਪੁੱਤ, ਪਹਿਲਾ ਹੈਪੀ ਬਰਥਡੇ ਲੈ ਤੂੰ ਮਨਾਉਣ ਲੱਗਿਆ ਆਪਣੀ ਦੀਦੀ ਦਾ ਬੜੀ ਦਾ ਨਾ।
ਹਾਂ, ਵੈਸੇ
ਇਹਦਾ ਵੀ ਤਾਂ ਕੱਲ੍ਹ ਨੂੰ ਹੈ।
ਕਿਹਦਾ? ਇਹਦਾ ਇੱਕ ਮਹੀਨੇ, ਇੱਕ ਮਹੀਨੇ ਦੀ ਹੋ ਜਾਣਾ ਇਹਨੇ ਕੱਲ।
ਕੱਲ੍ਹ ਨੂੰ ਹੈ।
ਮਹੀਨੇ ਦੀ ਹੋ ਜਾਣਾ ਸੋਹਣਾ ਪੁੱਤ, ਮਹੀਨੇ ਦੀ ਹੈਨਾ।
ਪਹਿਲੀ ਵਾਰ ਦੇਖ ਲਾ ਰਮਨ ਦਾ ਸੈਲੀਬ੍ਰੇਸ਼ਨ ਕਰਨਾ ਇਹਨੇ ਅੱਜ।
ਹਾਂ, ਉਹੀ ਤਾਂ ਮੈਂ ਕਹਿੰਦੀ, ਦੀਦੀ ਦੇ ਬਰਥਡੇ ਨੂੰ ਕਰਨ ਆਈ ਹੈ ਪਹਿਲਾ, ਦੇਖ ਲਾ।
ਹਾਂ।
ਇਹ ਸਾਡਾ ਕਰਮ ਵਾਲਾ ਪੁੱਤ।
This time is cake cutting time. ਇਹ ਭਾਈ ਹੁਣ ਅਸੀਂ ਪੰਡਤ ਨੂੰ ਬੁਲਾਇਆ ਤਾਂ ਮੂਰਤ ਕਢਾਇਆ ਤਾਂ ਵੀ ਹੁਣ ਅਸੀਂ ਕੱਟ ਲਈਏ, ਤਾਂ ਇਸ ਕਰਕੇ ਅਸੀਂ ਦੇਖ ਰਹੇ ਹਾਂ, 2 ਕੁ ਮਿੰਟ ਰਹਿੰਦੇ ਆ। ਜਦ ਨੂੰ ਆਪਾਂ ਕੇਕ ਖੋਲ ਲੈਂਦੇ ਆ। ਇਹ ਕੇਕ ਪਹਿਲਾਂ ਤਾਂ ਅਸੀਂ ਕਹਿੰਦੇ ਸੀ ਅਸੀਂ ਲੈ ਕੇ ਆਉਂਗੇ, ਪਰ ਲੇਟ ਹੋ ਗਏ ਥੋੜੇ ਜਿਹੇ। ਤੇ ਦੀਦੀ ਕਹਿੰਦੇ ਵੀ ਤੁਸੀਂ ਆ ਜਾਓ ਭਾਈ, ਮੈਂ ਕੇਕ ਆਪੇ ਲੈ ਲੂੰਗੀ। ਦੀਦੀ ਨੇ ਫਿਰ ਹੱਥ ਜੋੜੇ ਸਾਡੇ ਸਾਹਮਣੇ ਵੀ ਤੁਸੀਂ ਟਾਈਮ ਨਾਲ ਹੀ ਆ ਜਾਓ, ਮੈਂ ਲੈ ਲੂੰਗੀ।
ਪਹਿਲਾਂ ਪਿਛਲੀ ਵਾਰੀ 7, 7:30 ਵਜੇ ਆਏ ਤੇ ਵਾਰੀ ਨੂੰ।
ਦੇਖ ਲਓ।
ਫਿਰ ਐਤਕੀ ਦਾ ਵੀ ਤੂੰ ਸਾਡੀ ਸਿਫਤ ਕਰ, ਅਸੀਂ ਦੁਪਹਿਰ ਨੂੰ ਆ ਗਏ।
ਉਹੀ ਬੜੇ ਵੀ ਐਪਰੀਸ਼ੀਏਟ ਵੀ ਕਰਿਆ ਕਰੋ ਟਾਈਮ ਨਾਲ ਆ ਕੇ, ਟਾਈਮ
ਐਤਕੀ ਪਹਿਲੀ ਵਾਰ ਆਏ ਆ।
ਹਾਂ।
ਔਰ ਇਹਦਾ ਕਮਾਲ ਹੈ, ਪਤਾ ਨਹੀਂ ਇਹਦਾ ਹੀ ਕਮਾਲ ਹੈ।
ਹਾਂ, ਸਹੀ ਗੱਲ ਹੈ, ਤੇਜ਼ ਬੰਦਾ ਆ ਗਿਆ ਸਾਡੇ ਘਰ।
ਹਾਂ, ਇਹਨਾਂ ਨੇ ਤਾਂ ਤੁਰਨਾ ਹੀ ਨਹੀਂ, ਮੈਨੂੰ ਹੀ ਤੋਰਨੇ ਪੈਣੇ ਆ।
ਹਾਂ, ਹਜੇ ਵੀ ਅੱਜ ਅਸੀਂ ਆ ਥੋੜੇ ਜਲਦੀ ਹੋ ਜਾਣਾ ਦਾ, ਉਹ ਇੱਕ ਵੀਡੀਓ ਦੇਖਣੇ ਵਾਲੇ ਆਏ ਹੋਤੇ, ਮਾਲਾ ਥੋੜਾ ਜਿਹਾ ਟਾਈਮ ਲੱਗ ਗਿਆ ਸਾਨੂੰ।
ਹਾਂ, ਉਹ ਦੀਦੀ ਤੋਂ ਫਿਰ
ਦੀਦੀ ਆਏ ਵੇ ਤੇ ਬਾਹਰ ਤੇ ਆਏ ਵੇ ਤੇ ਉਹ ਤਾਂ ਕਰਕੇ।
ਬਹੁਤ ਸੋਹਣਾ ਕੇਕ ਬਟਰਫਲਾਈ ਵਾਲਾ।
ਲਓ ਜੀ, ਕੇਕ ਭਾਈ ਸਾਡਾ ਆ ਗਿਆ। ਰਮਨ ਜੋਤ, ਵਾਹ ਜੀ ਵਾਹ। ਇਹ ਦੂਆ ਲੱਗਦਾ ਮੈਨੂੰ, ਕਿਹੜਾ ਹੁੰਦਾ, ਵਨੀਲਾ?
ਬਟਰਸਕੌਚ ਹੈ ਇਹ?
ਨਹੀਂ।
ਐਂ ਤਾਂ ਪਤਾ ਨਹੀਂ ਭਾਈ।
ਚਲੋ, ਜਿਹੜਾ ਵੀ ਹੈਗਾ ਸਵਾਦ ਹੈ।
ਪਸੰਦ ਹੀ ਤੇ ਇਹਨੂੰ ਕਰਾ ਤੇ ਵੀ ਭਾਈ।
ਅੱਛਾ, ਤੈਂ ਹੀ ਪਸੰਦ ਕਰਿਆ?
ਸੁਣਦੇ ਨਹੀਂ।
ਠੀਕ ਆ।
ਫੋਟੋ ਖਿੱਚ ਦੋ ਸਾਡੀ ਇੱਕ।
ਲਓ ਜੀ, ਲਓ ਮਹਾਰਾਜ, ਫੋਟੋ ਖਿੱਚੋਗੀ, ਲਓ ਖਿੱਚੋਗੀ।
ਹਾਂ, ਮੈਂ ਮਾਨਾ ਰਹਿਣ ਲੱਗੀ, ਤੁਸੀਂ ਸਲੋ ਹੋ ਗਏ।
ਲੈ। ਅੱਛਾ।
ਹਾਂ, ਅਸਰ ਘਟ ਗਿਆ।
ਅਸਰ ਘਟ ਗਿਆ।
ਹੁਣ ਆਏ ਜਾਣਾ ਦੋ ਵਾਰ, 5-7 ਦਿਨ, 10 ਦਿਨ।
ਹਾਂ।
ਫੇਰ ਪਕੌੜੇ ਪੈਣੇ ਮੰਮੀ, ਫਿਰ ਹੋਰ ਦੁੱਗਣਾ ਕੰਮ ਕਰਨਾ ਪੈਣਾ।
ਬੀਬੀ ਨੂੰ ਲੈ ਕੇ ਕਿਆ ਕਰਦੀ ਹੋ?
ਤਾਂ ਕਰਕੇ ਬੀਬੀ ਨੂੰ ਬੁਲਾਓ ਭਾਈ, ਘਰ ਦੇ ਮੇਨ ਬੜੇ ਹਨਾ।
ਹਾਂ।
ਦਾਦੀ ਜੀ।
ਭੈਣ ਜੀ ਨੂੰ ਬੁਲਾ ਕੇ ਆਈ ਸੀ ਮੈਂ, ਕਿੱਥੇ ਚਲੇ ਗਏ?
ਉਹ ਉਧਰ ਬਿਜ਼ੀ ਆ ਥੋੜੇ ਜਿਹੇ।
ਉਹ ਬਾਥਰੂਮ ਕਰਨ ਚਲੇ।
ਬਾਥਰੂਮ ਚ।
ਚਲੋ ਕੋਈ ਨਹੀਂ।
19 ਸਾਲ ਦੀ ਹੋ ਗਈ ਹੈ?
ਨਾ ਨਾ, 16ਵਾਂ ਲੱਗ।
ਅੱਛਾ, 16।
16ਵਾਂ ਸਾਲ ਲੱਗਿਆ।
16 ਪੂਰੇ ਹੋ ਕੇ 17ਵਾਂ ਲੱਗ ਗਿਆ।
ਮਾਚਿਸ ਤਾਂ ਲੈ ਦੇ।
ਅੱਛਾ, 17ਵਾਂ ਲੱਗ ਗਿਆ। 16ਵਾਂ ਆਪਾਂ ਮਨਾਇਆ ਹੈ ਜੀ।
ਹਾਂ, ਹੁਣ 17ਵਾਂ ਲੱਗਣਾ।
ਠੀਕ ਆ, ਠੀਕ ਆ।
ਲਓ ਭਾਈ, 17ਵਾਂ ਸਾਲ ਲੱਗ ਗਿਆ ਸਾਡੀ ਕੁੜੀਆਂ ਨੂੰ।
ਹਾਂ।
2 ਸਾਲ ਮਤਲਬ ਜੀਜਾ ਸਾਨੂੰ ਸਮਝ ਲਾ ਵੀ 2 ਕੁ ਸਾਲ ਰਹਿ ਗਏ ਸਾਨੂੰ ਹੁਣ ਨਾਨਕ ਚੱਕ ਲਾਉਣ ਨੂੰ।
ਨਾ, ਦੋ ਨਹੀਂ, ਵਧਾ ਦੇਣੇ ਆਪਾਂ। ਐਨੀ ਛੇਤੀ ਨਹੀਂ ਬਾਈ ਦੋ ਨਹੀਂ। ਐ ਤਾਂ 24-25 ਦੇ ਹੀ ਕਰੂੰਗੇ ਨੇ ਇਹਨਾਂ ਨੂੰ।
ਅੱਛਾ।
ਨਹੀਂ, ਹਾਂ ਭਾਜੀ, ਠੀਕ ਹੈ।
24 ਕੁ ਤਾਂ ਚਾਹੀਦੀ ਵੈਸੇ।
ਪਤਾ ਵੀ ਲੱਗਣਾ ਚਾਹੀਦਾ ਮਾੜਾ ਮੋਟਾ।
ਚਾਹੀਦਾ ਹੈ ਭਾਈ, ਨਿਆਣਾ ਨਿਆਣੀ ਉਮਰ 'ਚ ਵੀ ਨਹੀਂ ਵਿਆਹਣਾ ਚਾਹੀਦਾ।
ਬਾਕੀ ਸੰਜੋਗਾਂ ਦੀ ਗੱਲ ਆ, ਜਦੋਂ
ਹਾਂ।
ਹੈ ਤਾਂ ਹੈ 6-7 ਸਾਲ ਦਾ ਉਹਨਾਂ ਦਾ।
ਮਾਲਕ ਦੀ ਮਿਹਰ।
ਨਹੀਂ, ਸਹੀ ਗੱਲ।
ਕੰਮ ਕਰਾਉਂਦੇ
ਜਦੇ ਕਹਿੰਦੇ ਨੇ ਤੈਨੂੰ ਵਿਆਹ ਦੇਣਾ, ਤੈਨੂੰ ਵਿਆਹ ਦੇਣਾ।
ਨਹੀਂ, ਇਹਦੀਆਂ 12 ਕਰਾ ਕੇ ਆਪਾਂ ਨੇ, ਉਹਦੇ ਬਾਅਦ ਸਾਡੇ ਕੋਲ ਭੇਜ ਦੇਣੀ।
ਹਾਂਜੀ। ਹਾਂ।
ਇਹਨੂੰ ਧਾਰਾਂ ਕੱਢਣੀਆਂ ਸਿਖਾ ਦੇਣੇ, ਘਰੇਲੂ ਕੰਮ ਸਾਰੇ ਸਿਖਾ ਦੇਣੇ।
ਅੱਛਾ, ਫਿਰ ਤਾਂ ਇਹਨੂੰ ਭੇਜੋ ਸਾਡੇ ਕੋਲ ਜਲਦੀ।
ਨਾ, ਉਹ ਛੁੱਟੀਆਂ ਛੁੱਟੀਆਂ ਭੇਜੇ ਕਰੋ ਕੋਰਸ ਕਰ।
ਹਾਂ।
ਨਹੀਂ ਤੂੰ ਆਏਂ ਨਾ ਕਹੀਂ ਵੀ ਤੈਨੂੰ ਇੱਥੇ ਰਹਿ ਕੇ ਜਿੰਨਾ ਤੇਰਾ ਮਨ ਕਰਦਾ ਉਨਾ ਪੜ੍ਹ, ਕਹਿੰਦੀ ਮੇਰਾ ਮਨ ਨਹੀਂ ਕਰਦਾ, ਇਹ ਪਤਾ ਮਨ ਨਹੀਂ ਕਰਦਾ ਭਈ ਪੜ੍ਹਨੇ ਨੂੰ।
ਚਲੋ ਹਾਂ, ਕੋਈ ਨਹੀਂ, ਇੰਟਰਸਟ ਹੁੰਦਾ ਏ।
ਨਹੀਂ, ਚੱਲ ਕੋਈ ਗੱਲ
ਇੰਟਰਸਟ ਨਹੀਂ ਹੈਗਾ ਪੜ੍ਹਾਈ 'ਚ। ਇਹ ਕਹਿੰਦੀ ਮੈਂ ਪਾਰਲਰ ਦਾ ਸਿੱਖਣਾ ਹੈ, ਸਿਲਾਈ ਸਲੂਈ ਦਾ ਕਢਵਾਏ, ਹਾਂ, ਆਹ ਚੀਜ਼ਾਂ ਸਿਖਾ ਦੋ।
ਸਿਲਾਈ ਸਲੂਈ ਦਾ ਹੋਰ ਕੋਈ ਕੋਰਸ ਕਰਾ ਦਿਓ।
ਜਿਹੜਾ ਇਹ ਪਾਰਲਰ ਦਾ ਕਹਿੰਦੀ, ਮੈਂ ਤੈਨੂੰ ਸਾਰਾ ਕੁਝ।
ਕਾਹਦਾ ਸ਼ੌਂਕ ਆ ਤੈਨੂੰ? ਇੱਥੇ ਖੜਾ ਕੇ ਪਿੱਛੇ ਨੂੰ ਲੁਕੀ ਜਾਂਦੀ ਆ।
ਪਾਰਲਰ ਦਾ।
ਕਾਹਦਾ ਸ਼ੌਂਕ ਆ?
ਪਾਰਲਰ ਦਾ।
ਪਾਰਲਰ ਦਾ।
ਮੈਂ ਤਾਂ ਇਹਨੂੰ ਸਿੱਧੀ ਜੀ ਗੱਲ ਕਹੀ ਤੀ, ਮੈਂ ਕਿਹਾ ਚੰਡੀਗੜ੍ਹ ਵਾਲੀ ਬੂਆ ਏ, ਉਹਨੇ ਤੈਨੂੰ ਸਾਰਾ ਕੁਝ ਸਿਖਾ ਦੇਣਾ, ਉਹ ਵੀ ਫ੍ਰੀ ਆਫ ਕਾਸਟ ਸਿਖਾਊਗੀ ਉਹ। ਬਸ ਤੈਨੂੰ ਦਿਖਾਉਣਾ ਹੈ ਵੀ ਮੈਂ ਕਰ ਸਕਦੀ ਹਾਂ।
ਹਾਂ, ਥੋੜਾ ਜਿਹਾ ਮਤਲਬ
ਦੇਖਣਾ, ਅੰਨੀ ਬੜੀ ਬਿਊਟੀਸ਼ੀਅਨ ਨਾਲੇ ਉਹ ਰਹਿੰਦਾ, ਉਹਨਾਂ ਨਾਮ ਆ ਉਹਨਾਂ ਦਾ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਨਾਮ ਨਾਲੇ ਯਾਰ ਚੰਡੀਗੜ੍ਹ ਚ ਸਲੂਨ ਹੋਣਾ ਬਹੁਤ ਬੜੀ
ਨਹੀਂ, ਸਲੂਨ ਨਹੀਂ, ਸਾਡੇ ਉਰੇ ਘਰ ਦੇ ਲਾਗੇ ਬੜਾ ਸਲੂਨ ਖੁੱਲਿਆ ਵਾ।
ਹੋਰ ਕਿਆ, ਚਲ
ਬਸ ਫਿਰ ਤਾਂ ਜਮਾਂ ਹੀ ਘਰ ਦੇ ਕੋਲ ਆ ਨਾ।
ਫਿਰ ਆਏਂ ਨਾ ਦੂਰ ਜਾਣੇ ਦਾ ਕਿਆ ਫਾਇਦਾ, ਨਿਆਣਾ ਆਪਣੀ ਅੱਖਾਂ ਦੇ ਸਾਹਮਣੇ ਰਹੂਗਾ।
ਨਹੀਂ, ਹਾਂ,
ਹਾਂ, ਉਹ ਘਰ ਦੇ ਆਹ ਤਿੰਨ ਚਾਰ ਦੁਕਾਨਾਂ ਛੱਡ ਕੇ ਹੀ ਹੈ, ਨਾਲੇ ਬੜਾ ਹੈ।
ਹਨੇਰਾ ਸਨੇਰਾ ਹੋ ਜਾਵੇ ਤਾਂ ਵੀ ਕੋਈ ਡਰ ਨਹੀਂ ਹੈਗਾ।
ਉਹ ਆਪ ਚੰਡੀਗੜ੍ਹ ਤੇ ਆਂਦੀ, ਪਹਿਲਾਂ ਚੰਡੀਗੜ੍ਹ ਤਾਂ ਉਹਦਾ ਸਲੂਨ।
ਚੱਲ, ਬਹੁਤ ਵਧੀਆ ਗੱਲ ਆ।
ਉਹਨੇ ਆਪਣੀ ਜਗ੍ਹਾ ਲੈ ਲਈ ਉਹਨੇ।
ਅੱਛਾ।
ਖੋਲ ਲਿਆ ਬੜਾ, ਸਭ ਕੁਝ ਜੋ ਮਰਜ਼ੀ ਸਿਖਾ ਲਾ ਆਪਣਾ, ਨਾਲੇ ਪੱਕਾ ਸਰਟੀਫਿਕੇਟ ਦਿੰਦੀ ਆ, ਬਾਹਰ ਵੀ ਜਾ ਸਕਦੀ ਆ, ਸਰਕਾਰੀ ਸਰਟੀਫਿਕੇਟ।
ਫਿਰ ਤਾਂ ਠੀਕ ਹੈ, ਵਧੀਆ।
ਮਿਹਨਤ ਕਰੇ, ਮਾਲਕ ਸਭ ਪਾਸੇ ਨੂੰ ਸਾਥ ਦਿੰਦਾ।
ਹਾਂ, ਬਿਲਕੁਲ। ਟੈਨਸ਼ਨ ਨਾ ਲਈ ਤੂੰ, ਮਾਮਾ ਤੇਰਾ ਬੈਠਾ। ਠੀਕ ਆ?
ਮੈਂ ਤਾਂ ਖੜੀ ਆ ਤੇਰੇ ਨਾਲ। ਹਾਂ। ਮਾਮਾ ਬੈਠਾ, ਮੈਂ ਖੜੀ ਹਾਂ।
ਹਾਂ। ਇਹ ਬੜੀ ਹੱਸੀ ਸੁੱਖੀ।
ਐ ਨਹੀਂ ਕਹਿੰਦੀ, ਐ ਨਹੀਂ ਕਹਿੰਦਾ ਵੀ ਮਾਮਾ ਖੜਾ ਤੇਰੇ ਗੈਲ, ਕਹਿੰਦਾ ਮਾਮਾ ਬੈਠਾ ਤੇਰੇ ਨਾਲ।
ਉਹ ਫਿਰ ਮਾਮਾ ਲੈ ਦੱਸ, ਗੱਲ ਤਾਂ ਉਹੀ ਆ ਵੀ ਮਾਮਾ ਬੈਠਾ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਇਹ ਆਉਣੇ ਕੇ ਚੱਕਰ ਮਾ ਇਹਨੇ ਸਾਰੇ ਨਿਆਣੇ ਕੀ ਛੁੱਟੀ ਕਰਾਤੀ।
ਕਿਹਨੇ ਜੀ?
ਇਹਨੇ।
ਸੁੱਖੀ ਨੇ।
ਕਹਿੰਦੀ ਮਾਮੇ ਨੇ ਆਉਣਾ, ਮੈਂ ਨਹੀਂ ਜਾਣਾ ਅੱਜ।
ਅੱਛਾ।
ਇਹ ਚੱਲ ਹੁੰਦਾ ਹੀ ਅੱਛਾ।
ਆਉਣਾ ਵੀ 6 ਵਜੇ ਤੱਕ।
ਨਾਨਕੇ ਚੀਜ਼।
ਅੱਛਾ ਜੀ। ਨਹੀਂ ਚਲੋ ਕੋਈ ਗੱਲ ਨਹੀਂ। ਲਿਆ।
ਮਾੜਾ ਜਿਹਾ ਆ ਜਾਓ ਕੋਲ।
ਚਲੋ ਫਿਰ ਜੀਜਾ ਜੀ, ਸਾਂਭੋ ਉਧਰ ਡਿਊਟੀ ਮਾੜੀ।
ਮੈਂ ਕਿਆ ਕਹਿੰਦੀ, ਨਾਨਕੇ ਚੀਜ਼ ਇਹੋ ਜਿਹੀ ਆ, ਚਾਹੇ ਇੱਕ ਜਾਣੇ ਨੇ ਵੀ ਆਉਣਾ ਹੋਵੇ ਤਾਂ ਵੀ ਚਾਅ ਚੜ ਜਾਂਦਾ।
ਲੈ ਉਹ ਤਾਂ ਹੈਗਾ ਹੀ ਆ।
ਗੋਦੀ 'ਚ ਬੈਠਣਾ।
ਇੱਧਰ ਆਪਾਂ ਨੇ ਤਿੰਨ ਵਾਲਾ ਸੋਫਾ ਕਰ ਲੈਣਾ ਤਾ, ਆਹ ਵਾਲਾ ਬੜਾ।
ਚਲੋ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ।
ਫੂਕ ਮਾਰੋ।
ਸਿੱਧੇ ਹੱਥ 'ਚ ਫੜ ਲਈ।
Happy birthday to you.
Happy birthday to you.
Happy birthday.
ਵਧੀਆ ਗੱਲ ਆ, ਉਹ ਤਾਂ ਕਦੇ ਕਹਿੰਦਾ ਨਹੀਂ, ਅੱਜ ਕਹਿੰਦਾ।
ਨਾ ਨਾ, ਠੀਕ ਆ। ਕਹਿੰਦਾ ਹੈਪੀ ਬਰਥਡੇ ਸਿਸਟਰ ਰਮਨ।
ਮੈਨੂੰ ਹੋਰੇ ਕੁਛ ਸੁਣ ਗਿਆ।
ਨਹੀਂ ਨਹੀਂ, ਸਿਸਟਰ ਰਮਨ।
ਅੱਛਾ।
ਸੁੱਖੀ ਪੁੱਤ, ਉਹ ਤਾਂ ਲਿਆ ਦੇ ਮਾੜੀ ਜਿਹੀ ਕੌਲੀ ਚਮਚਾ।
ਕੌਲੀ ਲਿਆ ਪੁੱਤ।
ਉਹ ਗਏ ਬਾਬੂ ਤੇਰਾ ਭਾਜੀ ਲੰਘ ਗਏ।
ਦਿਮਾਗ 'ਚ ਨਹੀਂ ਲਿਆ ਹੈਗਾ।
ਚੱਲ ਕੋਈ ਨੀ।
ਕੌਲੀ ਚਮਚੇ
ਲੱਡੂ ਹੀ।
ਮੇਰੀ ਨੂਰ ਦਾ।
ਓ ਲੱਡੂ।
ਖਾਂਦੀ ਨੇ ਆਖਰ ਜੰਮਦੀ ਨੂੰ ਪਤਾ ਨਹੀਂ ਕਿਆ ਕਰਨਾ ਹੈ।
ਪਤਾ ਨਹੀਂ ਖਾਂਦੀ ਨਹੀਂ ਕੁਛ ਵੀ।
ਕੁਛ ਨਹੀਂ ਖਾਂਦੀ ਇਹ।
ਮਿੱਠਾ ਨਹੀਂ ਖਾਂਦੀ।
ਆਏ ਕਰੀ ਬਿੰਦੇ।
ਇਹਦੇ ਜੋਗਾ ਦਾ ਨਮਕੀਨ
ਲੈ ਆਈ, ਉਹਦਾ ਹੀ ਬਣਾ ਲੈ।
ਨਿਊਡਲ ਦਾ ਹੀ ਉਹ ਬਣਾਉਣਾ ਪੈਣਾ ਕੇਕ। ਹਾਂ, ਸਹੀ ਗੱਲ ਆ। ਨਿਊਡਲ ਬਹੁਤ ਖੁਸ਼ ਹੋ ਕੇ ਖਾਂਦੀ ਆ। ਨਿਊਡਲ ਬਥੇਰੀ ਖੁਸ਼ ਹੋ ਕੇ ਖਾਂਦੀ ਆ।
ਕਰਨਾ ਨੂੰ ਲੈ ਆਣਾ ਤਾਂ ਨਾਲ।
ਉਹ ਆਏ ਵੇ ਤੇ ਨਾ ਫਿਰ।
ਅੱਛਾ, ਅੱਛਾ।
ਤਾਂ ਕਰਕੇ। ਫਿਰ ਟਿਊਸ਼ਨ ਵੀ ਜਾਣਾ ਤਾਂ ਉਸ ਐਗਜ਼ਾਮ ਜੇ ਆਉਣੇ ਉਹਨਾਂ ਦੇ। ਲੋ ਫੜੋ, ਕਰਾ, ਹੁਣ ਕਰਾ ਮੰਮੀ ਦਾ ਪਾਪੇ ਦੇ ਮੂੰਹ ਮਿੱਠਾ ਸਵਾਰ ਕੇ। ਮੈਂ ਪਾਪਾ ਹੀ ਕਹੀ ਜਾਂਦੀ, ਪਾਪਾ, ਪਾਪਾ ਦਾ। ਨਹੀਂ, ਮਾਂ ਬਾਪ ਪਹਿਲਾਂ ਜ਼ਰੂਰੀ ਹੁੰਦੇ ਆ।
ਕੋਈ ਗੱਲ ਨਹੀਂ।
ਜਿਨ੍ਹਾਂ ਨੇ ਸਾਨੂੰ ਦੁਨੀਆ ਦਿਖਾਈ ਆ।
ਹਾਂ।
ਹੁਣ ਤੁਸੀਂ ਕਰਾ ਲਓ ਭਾਈ।
ਲੰਬੀ ਦਾ ਇਹ ਮੱਲਾ ਦਾ ਰੱਜੀ ਦੀਦੀ ਪਰੇ ਗਈ ਆ ਇਹ। ਹੈਂ?
ਮੈਂ ਕਹਿੰਦਾ
ਮੈਂ ਕਹਿੰਦਾ ਇਹਦੇ ਫਾਤੇ ਦਾ, ਹੈਂ?
ਆ ਤਾਂ ਇੰਨੀ ਉਮਰ ਵੀ ਨਹੀਂ, ਆ ਤਾਂ ਹੋਰ ਹੋ ਜਾਣਾ।
ਹਜੇ ਤਾਂ ਹੋਰ ਹੋ ਜਾਣਾ। ਮੈਂ ਕਹਿੰਦਾ ਥੁਆਤੇ ਤਾਂ ਲੰਬੀ ਹੋ ਗਈ।
ਲੰਬੀ ਹੈ।
ਹਾਂ।
ਥੋੜਾ ਜਿਹਾ ਦੇਖ।
ਮੇਰੇ ਖਾਣ ਕਿਤੇ ਪਹਿਲਾਂ ਸੁੱਖੀ ਚਲੇ ਗਈ ਹੁਣ।
ਥੋੜਾ ਜਿਹਾ।
ਚੱਲ ਬਸ ਕਰ ਦੇ।
ਚੱਲ ਇੰਨੀ ਬਹੁਤ ਹੈ।
ਲੈ ਮੈਂ ਉੱਠਾਂ, ਉਰੇ ਆ ਜਾ।
ਨਾ ਨਾ, ਕੋਈ ਨਾ, ਬਸ। ਜਿਉਂਦੀ ਰਹਿ।
ਜਿਉਂਦੀ ਰਹੇ।
ਲੈ ਮੰਮੀ, ਹੋ ਜਾ ਕੋਲ ਨੂੰ, ਹੋ ਜਾ ਕੋਲ ਨੂੰ ਹੋ ਜਾ।
ਇੱਥੇ ਤੇ ਖਾ ਲਾ ਬਸ, ਅੱਗੇ ਨੂੰ ਹੋ ਜਾ।
ਚੱਲ।
ਲਓ।
ਲੈ ਭਾਈ।
ਚੱਲ ਓਏ ਸਿਸਟਰ।
Happy birthday sister Raman. ਵਧੀਆ ਗੱਲ ਆ।
ਨਹੀਂ, ਨਹੀਂ, ਠੀਕ। ਉਹ ਮੂੰਹ ਪਰ ਨਹੀਂ ਲਾਣਾ।
ਅੱਜ ਕੱਲ੍ਹ ਖਰਾਬ ਕਰਦੇ ਆ।
ਨਹੀਂ।
ਚੱਲ ਥੋੜਾ ਜਿਹਾ।
ਚੱਲ ਥੋੜਾ ਜਿਹਾ ਲਵਾ ਦੇ, ਥੋੜਾ ਜਿਹਾ। ਓ ਤੇਰੀ।
ਚੱਲ ਲੱਗਿਆ ਨਹੀਂ ਉਹਨਾਂ ਨੂੰ ਲੱਗਿਆ ਨਹੀਂ।
ਓਹੋ, ਤੈਂ ਚੱਕਿਆ ਵੀ ਯਾਰ ਬ੍ਰੈਡ ਜਿਹਾ। ਹੈਂ, ਕਰੀਮ ਜੀ ਲਾਈ ਵੀ ਆ ਜੇ ਲਾਉਣੀ ਹੁੰਦੀ ਆ। ਬ੍ਰੈਡ ਜਿਹਾ ਹੀ ਮਲਦਾ ਦੱਸ।
ਉਹ ਦੂਏ ਚਮਚੇ ਨਾਲ ਪਾ ਲਾ, ਸੁੱਕੀ ਜਿਹੀ ਪਾ ਲਾ। ਦੂਏ ਗੱਲ, ਦੂਏ ਗੱਲ।
ਲਓ ਭਾਈ।
ਮੰਮੀ।
ਹਾਂਜੀ।
ਮੈਂ ਤੇਰਾ ਲਿਬੜਿਆ ਨਹੀਂ, ਤੂੰ ਚੰਗੀ ਤਰ੍ਹਾਂ ਲਿਬੜ।
ਹੈਂ? ਕਿੱਦਾਂ, ਕਿੱਦਾਂ?
ਤੁਸੀਂ ਚੰਗੀ ਤਰ੍ਹਾਂ ਨਿਬੇੜ ਦਿਓ ਕਹਿੰਦਾ।
ਅੱਛਾ, ਤੂੰ ਬੋਲ ਕੇ ਦੱਸ ਕਿਆ ਕਹਿੰਦਾ?
ਮੈਂ ਤੇ ਤਾਂ ਲਿਬੜਿਆ ਨਹੀਂ, ਤੁਸੀਂ ਲਿਬੜਿਓ।
ਅੱਛਾ।
ਲੈ ਸੁੱਖੀ ਫੜੀ ਪੁੱਤ ਕੈਮਰਾ ਮਾੜਾ ਜਿਹਾ, ਮਾਮਾ ਜੀ ਵੀ।
ਲੈ ਪੁੱਤ, ਆ ਮਾੜਾ ਜਿਹਾ ਇੱਧਰ ਨੂੰ ਫੇਰ।
ਕਰੀਮ
ਲਓ ਜੀ ਹੁਣ।
ਆਪਾਂ ਨੇ ਦੂਆ ਕੱਪੇ ਹੈ,
ਸੁੱਕੀ ਦਾ ਕਰਾਤਾ। ਅੱਛਾ, ਸੁੱਕੀ ਨੂੰ ਕਹਿਣੀ ਆ।
ਆਪਾਂ ਨੇ ਦੂਆ ਕੱਪੇ
ਸੁੱਕੀ ਦਾ ਕਰਾਤਾ।
ਕਰਾਤਾ, ਸਾਰਿਆਂ ਨੇ ਕਰਾਤਾ।
ਲੈ ਭਾਈ ਰਮਨ, ਤੈਨੂੰ ਹੈਪੀ ਬਰਥਡੇ ਪੁੱਤ ਹੈ, ਤੇ ਰੱਬ ਤੇਰੀ ਲੰਬੀ ਰੱਬ ਤੇਰੀ ਲੰਬੀ ਉਮਰ ਕਰੇ।
ਸ਼ਗਨ ਦੋ ਭਾਈ ਰਮਨ ਨੂੰ।
ਹਾਂ, ਤੁਸੀਂ ਵੀ ਪਹਿਲੀ ਵਾਰ ਮਾਮਾ ਜੀ ਬਣੇ ਸੀ ਅੱਜ
ਸ਼ਗਨ ਦੇ ਦੇ।
ਹਾਂ,
ਦੇ ਦਿਨ। ਨਹੀਂ ਯਾਰ, ਪਹਿਲੀ ਵਾਰ ਦੀਦੀ ਵੱਲੋਂ ਆਏ ਤਾਂ ਬੜੀ ਦੀਦੀ ਨਾਲ ਉਹਦੇ ਹੋਏ ਵੇ ਆ
ਭੱਜੇ ਫਿਰਦੇ ਨੇ ਜਦੋਂ ਮੈਂ ਹੋਈ ਆ।
ਹਾਂ,
ਇੱਧਰ ਵੱਲੋਂ।
ਹਾਂ,
ਨਹੀਂ ਉਹ ਤਾਂ ਬਾਈ ਹੈ, ਹਾਂ ਪਹਿਲੇ ਦਿਨ ਆਪਾਂ
ਰਮਨ ਜਦ ਹੋਈ ਆ ਭੱਜੇ ਫਿਰਦੇ ਤੇ।
ਲੈ ਪੁੱਤ ਆ ਤੇਰਾ ਸ਼ਗਨ ਹੈ,
ਆਰਾਮ ਨਾਲ ਮੈਂ ਕਹਿੰਦਾ ਤੜਕੇ ਨੂੰ ਭਜਾਏ ਤੇ ਹਨਾ,
ਜਿਉਂਦੀ ਰਹਿ।
ਜਿਉਂਦੀ ਰਹਿ।
ਹੋਰ ਤੜਕੇ ਨੂੰ ਭੱਜੇ।
ਤੜਕੇ 3-4 ਵਜੇ ਲੈ ਗਏ ਤੇ
6 ਵਜੇ ਤੋਂ ਲਾਇਆ ਤੇ ਡਾਕਟਰ ਨੇ ਆਪਰੇਸ਼ਨ ਕੀਤਾ ਨਾ।
ਆ ਵਾਹਿਗੁਰੂ।
ਜਦ ਇਹਨਾਂ ਨੇ ਸਿਰ ਪਰ ਹੱਥ ਰੱਖਿਆ ਤਾਂ ਮੈਨੂੰ ਐ ਲੱਗਿਆ ਰਵਿੰਦਰ ਦੀ ਉਮਰ ਖਾਸੀ ਹੋ ਗਈ।
ਫਿਰ ਸਾਡੇ ਤਾਂ ਹੁਣ ਇਹ ਨਿਆਣੇ ਹੀ ਆ,
ਨਹੀਂ ਹੈਗੇ ਤਾਂ
ਹੋਰ
ਹੋਰ ਕਿਆ।
ਨਿਆਣੇ ਹੀ ਆ ਫੇਰ ਵੀ।
ਚਲੋ ਲਿਆ ਉਹ ਖਾ ਲਓ ਮਿੱਠਾ ਮੂੰਹ ਕਰੋ।
ਤੇ ਲਿਆਓ ਫੇ ਭਾਈ ਮਿੱਠਾ ਤਾਂ ਫਿਰ ਹੁਣ
ਕਿਆ ਹੈ, ਦੇਖੋ ਤਾਂ ਸਹੀ।
ਦੇਖੋ ਪਹਿਲਾਂ ਕਿਆ ਏ।
ਮੈਂ ਤਾਂ ਭਾਈ ਆਪਣੀ ਭਰਜਾਈ ਦੀ ਪਸੰਦ ਲੈ ਕੇ ਆਈ
ਲਓ ਭਾਈ,
ਹਾਏ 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 ਹਾਏ।
ਸੀ।
ਨਾ ਮੈਂ ਤਾਂ ਪਹਿਲਾਂ ਚੱਕ ਲਵਾਂ, ਚੱਕ ਲਓ ਹੁਣ ਵਾਰੀ ਵਾਰੀ, ਮੈਂ ਤਾਂ ਚੱਕ ਲਵਾਂ।
ਲਿਆਓ ਲਿਆਓ।
ਦੂਈ ਆਈ ਨਹੀਂ।
ਉਹਦੀ ਵਾਈਟ ਸੀ, ਮੇਰੀ ਪਿੰਕ ਹੈ। ਉਹ ਵੀ ਮੇਰੀ ਉਹ ਆ, ਮੈਂ ਦੋਹੇ ਖਾ ਲੈਂਦੀ ਆ।
ਹਾਂ,
ਇੱਕ ਚੀਜ਼ ਕਹਿਣੀ
ਹਾਂ ਕਹਿ।
ਖੜ ਜਾ ਮੜ ਜਾ।
ਆਈ ਆ ਰਹਾ
ਪਤਾ ਮੈਨੂੰ ਤੇਰੇ ਹੱਥ 'ਤੇ ਦੁਬਾਰਾ ਕੇਕ ਹੈ।
ਇਹ ਦੇਖ ਲੈ, ਇਹ ਚੀਜ਼ ਆ ਗਈ ਨਾ
ਲਾ ਗਿਆ ਤਾਂ
ਦੀਖਣਾ ਤਾਂ ਹਟਦਾ ਹੀ ਨਹੀਂ।
ਲਬੇੜ ਲੇਗੀ।
ਰਮਨ ਪਲੇਟਾਂ ਤੇ ਆ।
ਨਹੀਂ ਖਾਲੀ ਚੂਕਾ ਮੂੰਹ ਲਿਪਿਆ ਦਾ ਕੇਕ ਮੰਗਾ ਖਾਣੀ ਕੀ ਕਰ ਦੂਗਾ।
ਥੋੜੇ ਮਿਲ ਗਿਆ।
ਬਸ ਪੁੱਤ ਮੈਂ ਤਾਂ ਖਾ ਲਿਆ। ਲਓ ਜੀ ਭਾਈ, ਵਧਾਈਆਂ ਤੈਨੂੰ ਭਾਈ ਜਨਮ ਦਿਨ ਦੀਆਂ।
ਦੇ ਪਲੇਟ ਹੁਣ ਤਾਂ
ਹਾਂ, ਰਮਨ ਨੂੰ।
ਹੈਪੀ।
ਲਿਆਓ ਫੇ ਕੇਕ ਪਾ ਕੇ ਹੁਣ ਸਰਵ ਕਰਕੇ।
ਨਹੀਂ, ਤੁਸੀਂ ਖਾਣਾ ਹੈ?
ਉਹ ਜੀ ਬਾਈ ਮਿਰਚਾਂ ਵਾਲੀ ਚਟਣੀ ਹੈ, ਨਾਲ ਮਿੱਠੀ ਚਟਣੀ। ਮਿੱਠੀ ਕਿਹੜੀ ਆ? ਔਰਲੀ ਮਿੱਠੀ ਆ, ਪਰਾਂ ਵਾਲੀ ਮਿਰਚਾਂ ਵਾਲੀ ਆ। ਹੈਂ, ਇਹ ਇੱਧਰ ਸਮੋਸਿਆਂ ਦੇ ਨਾਲ ਆ ਗਏ ਜੀ ਸਪਰਿੰਗ ਰੋਲ। ਬ੍ਰੈਡ ਜੀਜਾ ਜੀ ਕਹਿੰਦੇ ਮਿਲਣੀ ਹੈ ਜੀ,
ਮਿਲੇ ਨਹੀਂ, ਉਹ ਕਹਿੰਦੇ ਖਤਮ ਹੋ ਗਏ।
ਉਹ ਚੱਕ ਲਿਓ ਸਮੋਸੇ। ਹਾਂ, ਉਹ ਰੱਖ ਲਓ
ਹਾਂ ਅੱਛਾ, ਚਲੋ ਠੀਕ ਆ।
ਉਹਦੀ ਦਾ ਸੌਸ ਦੇ ਵਿੱਚ
ਕੇਕ ਛਕ ਲਿਆ
ਸੌਸ ਲਿਆ ਇੱਕ ਹਰ ਗ੍ਰੀਨ ਦੀ ਸੌਸ ਲਿਆ ਉਹਦੇ ਚ।
ਓਕੇ,
ਹੈ।
ਹੁਣ ਤਾਂ ਦੇਖ ਲਓ।
ਸਮੋਸੇ ਉਹ ਵਿੱਚ ਰੱਖ ਲਿਆ।
ਆਓ ਦੇਖੋ ਜੀ ਉੱਧਰ ਸਾਡਾ
ਆ ਲੈ ਲਓ, ਗ੍ਰੀਨ ਸੌਸ ਲੈ ਲਓ।
ਲੱਡੂ ਸਾਡਾ ਲੱਗਿਆ ਵਾ ਛਕਣ। ਜੇ ਇਹਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਪਾ ਕੈਮਰਾ ਵੱਜਿਆ, ਇਹਨੇ
ਚਮਚਾ ਨਹੀਂ ਲਿਆ,
ਨਹੀਂ, ਦੂਆ ਲਿਫਾਫਾ ਇੱਕ ਹੋਰ
ਮੁੜ ਕੇ ਜਦੇ ਟਲ ਜਾਣਾ ਖਾਣੇ ਤੇ।
ਚਮਚਾ ਨਹੀਂ ਲਿਆ ਇਹਨੂੰ ਕੁੜੀ ਨੇ ਹੱਥਾਂ ਦਾ
ਦੇਖੋ ਲੱਗੀ ਵੀ ਛਕਣ ਸਮੋਸੇ।
ਚਮਚੇ ਦੇ ਹਾਂ,
ਇਹ ਤੁਸੀਂ ਖਾਣੀ ਆ ਸਾਰੀ।
ਕਿਆ
ਛੋਟਾ ਜਿਹਾ ਚਮਚਾ ਦੇ ਦੇ
ਗ੍ਰੀਨ ਕਲਰ ਵਾਲੀ।
ਉਹਨੇ ਖਾ ਲੈਣੀ ਆ ਉਹਦੇ ਚ।
ਰੱਖ ਲਓ ਜੀ ਤੇਰੇ
ਲੈ
ਨਹੀਂ
ਬਾਰੇ ਕਹਿੰਦੇ
ਮੈਂ ਖਾ ਲੂੰਗਾ।
ਨਹੀਂ ਨਹੀਂ ਖਾ ਸਕਦੇ ਦੀਦੀ ਇਹ। ਮਾਲਾ ਥੋੜੀ ਜਿਹੀ ਸਬਜ਼ੀ ਤਿੱਖੀ ਹੁੰਦੀ ਜਦੇ ਕਰਨ ਲੱਗ ਜਾਂਦੇ ਆ, ਹਾਏ ਮਿਰਚਾਂ ਬਹੁਤ ਆ,
ਇਹ ਮਿਰਚਾਂ ਹੀ ਵਾਲੀ ਹੈ ਹੀ
ਲੈ
ਹਾਏ ਮਿਰਚਾਂ ਬਹੁਤ ਆ।
ਨਹੀਂ, ਪਨੀਰ ਵਾਲੀ ਆ।
ਮਿਰਚਾਂ ਨਹੀਂ ਹੈ।
ਮਿਰਚਾਂ ਵਾਲੀ ਨਹੀਂ ਹੈਗੀ, ਇਹ ਤਾਂ ਬਹੁਤ ਸਵਾਦ ਆ ਚਟਣੀ।
ਪੁਦੀਨਾ ਪੁਦੀਨਾ
ਖਾ ਲੈਣੀ ਤੈਨੂੰ ਦੇਖ।
ਮੁੱਕੇ ਪਈ ਆ।
ਇਹਦੇ ਪਨੀਰ ਉਹ ਕਰਿਆ ਵਾ, ਇਹ ਪੁਦੀਨਾ ਪੁਦੂਨਾ ਹੁੰਦਾ ਹੀ ਜਗ੍ਹਾ ਧਨੀਆ।
ਚਲੋ।
ਤੇ ਲਓ ਜੀ, ਫਿਰ ਛਕੀਏ ਹੁਣ। ਸਮੋਸੇ ਆ ਗਏ, ਸਪਰਿੰਗ ਰੋਲ ਆ ਗਏ। ਮੈਂ ਤਾਂ ਸਪਰਿੰਗ ਰੋਲ ਹੀ ਖਾਊਂਗਾ, ਸਮੋਸੇ ਤਾਂ ਭਾਈ ਘੱਟੇ ਖਾਊਂਗਾ।
ਅੱਛਾ।
ਹੋਰ ਕਿਆ।
ਠੀਕ ਆ।
ਆਪਾਂ ਤਾਂ ਸਪਰਿੰਗ ਰੋਲ ਵਾਲੇ ਹੀ।
ਮਾਸੀ ਜੀ, ਤੁਹਾਨੂੰ ਕਿਆ ਦਵਾਂ? ਸਮੋਸਾ ਦਵਾਂ?
ਮਾਸੀ ਜੀ ਨੂੰ ਪਾ ਕੇ ਦਿਓ ਪਹਿਲਾਂ।
ਥੋੜੇ ਜਿਹੇ।
ਪਲੇਟ ਵਿੱਚ ਰੱਖ।
ਹੁਣ ਛਕ ਲਈਏ ਜੀ, ਮਿਲਦੇ ਆ ਫਿਰ ਤੁਹਾਨੂੰ। ਫਿਰ ਹੁਣ ਸਾਡੀ ਹੋ ਗਈ ਭਾਈ ਰਵਾਨਗੀ, ਕੇਕ ਅਸੀਂ ਕੱਟ ਲਿਆ। ਤੇ ਤੂੰ ਆਹੀ ਕੁਛ ਖਾਈ ਜਾਂਦਾ, ਰੋਟੀ ਰੂਟੀ ਖਾ ਲਿਆ ਕਰ, ਮੈਂ ਤੈਨੂੰ ਦੱਸਾਂ। ਹੈਂ? ਹੈਂ? ਕਿਆ? ਆਹੀ ਕੁਛ ਖਾਈ ਜਾਂਦਾ ਜੀ, ਮੈਂ ਕਹਿੰਦਾ ਸਾਰੀ ਦਿਹਾੜੀ ਉਹ ਇਹ।
ਆਹੀ ਆਲੂ ਵਾਲੀ ਚੀਜ਼ ਬਸ।
ਤਾਂ ਹੀ ਬਹੁਤ ਭਲਵਾਨ ਆ ਨਾ। ਚਿੜੀ ਚੱਕ ਲੈ ਜਾਵੇ ਤੈਨੂੰ।
ਸਾਈਕਲ ਚਲਾ ਕੇ ਲਿਆ।
ਸਾਈਕਲ ਚਲਾਉਣਾ ਤੈਂ।
ਮਨਾ ਕੇ ਕਰਿਆ ਤਾਂ ਫੇਰ ਵੀ ਲੈ ਗਿਆ।
ਕਿਆ?
ਸਾਈਕਲ।
ਅੱਛਾ, ਮੈਂ ਨਹੀਂ ਨਾ ਮਨਾ ਕਰਿਆ ਤਾਂ ਲੈ ਗਿਆ ਤੂੰ। ਹਾਂ ਭਾਈ, ਚੱਲੀਏ ਫਿਰ। ਲੈ, ਨਿਆਣਿਆਂ ਦੇ ਲੇਜ਼ ਲੈ ਲੈ ਕੇ ਖਾਈ ਜਾਂਦੀ ਆ।
ਮੇਰੀ ਨੂਰ ਨੇ ਦਿੱਤਾ।
ਹਾਂ।
Thank you ਨੂਰ। ਤੇ welcome. ਕੀ ਕਹਿ ਰਹੇ ਸੀ ਮੰਮਾ, welcome ਕਹੀ ਪੁੱਤ?
ਚਾਵਲੀ ਵੀ ਉਹ ਵੀ ਉੱਧਰ।
ਪਤਾ ਕਿਆ ਕਹਿੰਦੀ ਆ?
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੀ ਆ। ਬੁਲਾਈ ਨੂਰ, ਸਤਿ ਸ਼੍ਰੀ ਅਕਾਲ ਬੁਲਾਈ।
ਹੁਣ ਨਹੀਂ ਬੁਲਾਉਣੀ ਭਲਵਾਨ ਨੇ।
ਥੋੜਾ ਉਮੀਦ ਕਰਦੀ ਆ।
ਹਾਂ।
ਇਹਦਾ ਵੀ ਕੰਮ ਹੋਇਆ ਕਰੂਗਾ ਕਿੰਨੂ ਵਾਲਾ, ਹਨਾ? ਉਹ ਕਹੂਗਾ ਮੈਂ ਬੁਲਾਉਣਾ ਜਾਂ ਕਹੂਗਾ ਮੈਂ
ਇਹਨੇ ਕਿਹਾ ਕਹਿੰਦਾ ਚਾਚੂ ਮੈਂ ਬਣਾਉਣੀ ਆ ਵੀਡੀਓ।
ਨਾ, ਇਹ ਨਹੀਂ ਮੁੰਡਾ ਵੀ ਇਹ ਕਰੂਗਾ, ਉਹਨੇ ਕਹਿਣਾ ਮੈਂ ਬੋਲੂਗਾ, ਉਹ ਕਹੂਗੀ ਤੂੰ ਬੋਲੂਗਾ।
ਬੈਠੋ।
ਹੋਏ ਵੀ ਦੇਖੀ।
ਜਿੱਦਾਂ ਮਨਵੀਰ ਆ ਦੀ ਹੋ ਜਾਂਦੀ ਆ, ਗੁਰਲੀਨ ਦੀ, ਹਾਂ। ਚਲੋ ਠੀਕ ਆ ਦੀਦੀ ਫਿਰ, ਹੈਂ।
ਹਾਂ, ਠੀਕ ਹੈ।
ਹੈ ਇੰਨੀ ਬੱਟੇ ਆਉਂਦੀ, ਹਰਗੁਣ ਨਹੀਂ ਬੱਟੇ ਆਉਂਦੀ।
ਹੋਰ। ਲੈ ਭਾਈ, ਬੂਈ ਕੋਲ ਬੂਈ ਕੋਲ ਆਈ ਵੀ ਆ ਲੱਡੂ ਜਾਂ ਸੁੱਤਾ ਹੀ ਪਿਆ ਏ?
ਪਿਆ ਜੱਦੀ ਸੁੱਤੀ ਔਰ ਉੱਠਦੀ ਹੋਣੀ।
ਉਹ ਅਸੀਂ ਭਾਈ ਸੱਚ ਵਿਆਹ ਵੱਲ ਵੀ ਜਾਣਾ। ਵਿਆਹ ਅੱਜ ਇੱਕ ਪਿੰਡ।
ਅੱਛਾ, ਜੋਤੀ ਦਾ।
ਚੰਗਾ।
ਚੱਲੇ ਅਸੀਂ ਭਾਈ।
ਚੰਗਾ।
ਹਾਂ, ਹੋ ਗਿਆ।
ਚਲੋ ਠੀਕ ਹੈ ਭਾਈ।
ਸੁੱਖੇ।
ਸੁੱਖਾ ਤਾਂ ਭਾਈ ਪਾਪਾ ਦਾ ਨਾਮ ਆ।
ਸੁੱਖੀ ਆ, ਸੁੱਖਾ, ਇੱਕੋ ਗੱਲ ਆ।
ਆ ਲੈ
ਇਹ ਲਾ ਵੀ ਸੁੱਖਾ ਗੱਲ।
ਉਹ ਲੈ ਜੀਜਾ, ਸੱਚੀ ਗੱਲ ਆ, ਸੁੱਖੀ ਵੀ ਬਰਾਬਰ ਆ ਗਈ।
ਸਿੱਧੀ ਕਰ।
ਨਾਲੇ ਹੈ ਵੀ ਨੰਗੇ ਪੈਰਾਂ, ਤੁਸੀਂ ਚੱਪਲਾਂ ਪਾਈਆਂ ਵੀਆਂ।
ਕਹਿੰਦੇ ਬੜੀ।
ਹੈਂ?
ਬੜੀ ਨੂੰ ਇਹ ਕਹਿੰਦੇ ਲੋਕ ਪਿੰਡ ਦੇ, ਕਹਿੰਦੇ ਆਹ ਲੱਗਣ ਲੱਗ ਗਈ ਬੜੀ ਹੁਣ।
ਹਾਂ।
ਹੋਰ ਇਹ ਤਾਂ
ਰਮਨ, ਤੂੰ ਖੜਦਾ, ਤੂੰ ਖੜੀ।
ਪਾਪਾ ਕਿਆ ਖੜੀ?
ਚੱਲ ਠੀਕ ਹੈ ਰਮਨ ਡਾਰਲਿੰਗ, ਬਾਏ ਬਾਏ। ਚਲੋ।
ਮੈਂ ਕਹਿੰਦਾ ਸੁੱਖੀ ਤੇ ਜ਼ਿਆਦਾ ਲੰਬੀ ਆ। ਖੜੀ।
ਪਾਪਾ ਕੋ ਖੜੀ, ਪਾਪਾ ਕੋ ਖੜੀ।
ਨਹੀਂ, ਲੰਬੀ ਹੈ। ਨਹੀਂ ਹੈਗੀ।
ਇਹ ਬਰਾਬਰ ਹੀ ਆ ਦੋਹੇ।
ਮੋਢਾ ਮੇਚੇ।
ਦੋਹੇ ਬਰਾਬਰ ਹੀ।
ਮੇਰੇ ਤਾਂ ਲੰਬੀ।
ਦੋਹੇ ਬਰਾਬਰ ਹੀ ਆ।
ਚੱਲ ਫਿਰ ਠੀਕ ਹੈ ਭਾਈ, ਹਾਂ।
ਚਲੋ ਭਾਈ, ਚਲੋ।
ਨੂਰ ਕਿੱਥੇ?